ਤੁਹਾਡਾ ਇੱਕ ਮਿੰਟ, ਮੈਂ ਧਾਮੀ ਸਾਹਿਬ ਨੂੰ ਫੋਨ ਲਾ ਕੇ ਵੇਖਣਾ। ਮੇਰੀ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋ ਰਹੀ ਹੈ ਜੀ?
ਕੀ ਨਾ ਮੈਨੂੰ ਸਾਹਿਬ,
ਬਿਲਕੁਲ ਜੀ।
ਅ, ਬੀਬੀ ਜੀ, ਮੈਂ ਜਸਪਾਲ ਸਿੰਘ ਨਿੱਜਰ ਬੋਲ ਰਿਹਾ ਬ੍ਰੇਨ ਔਨ ਟੀਵੀ ਚੰਡੀਗੜ੍ਹ ਤੋਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ?
ਮੈਂ ਪੰਜ ਵਾਰ ਕਹਿੰਦਾ ਰਿਹਾ, ਮੈਂ ਆ ਬਿਠਾ ਮੇਰੇ ਸਾਹਮਣੇ, ਬਿਠਾ ਮੇਰੇ ਸਾਹਮਣੇ, ਨਹੀਂ ਬਿਠਾਇਆ।
ਅੱਛਾ, ਤੁਸੀਂ ਇਹਨਾਂ ਨੂੰ ਇਹਨਾਂ ਨੂੰ ਈਸ਼ਰ ਸਿੰਘ ਹੁਣਾਂ ਨੂੰ ਤੁਸੀਂ ਕਿਹਾ ਵੀ ਮੇਰੇ ਸਾਹਮਣੇ ਬਿਠਾਓ?
ਇੱਕ ਸਾਡੇ ਸਾਹਮਣੇ ਆਡੀਓ ਰਿਕਾਰਡਿੰਗ ਦਾ ਕੈਮਰਾ ਲੱਗਾ ਹੈ, ਇੱਕ ਸਾਡੇ ਸਾਹਮਣੇ ਇੱਥੇ ਵੀਡੀਓ ਰਿਕਾਰਡਿੰਗ ਦਾ ਕੈਮਰਾ ਲੱਗਾ ਹੈ,
ਠੀਕ ਹੈ। ਹੂੰ।
ਇੱਕ ਦੋ ਬੀਬੀਆਂ ਬੈਠੀਆਂ ਸੀ, ਸਾਡੇ ਨਾਲ ਸਵਾਲ ਜਵਾਬ ਕਰਦਾ ਸੀ ਤੇ ਉਹ ਨਾਲੋਂ ਨਾਲ ਨੋਟ ਕਰੀਆਂ ਜਾਂਦੀਆਂ ਸੀ।
ਹੂੰ।
ਜਾਓ ਕੱਢੋ ਸਾਰਾ ਰਿਕਾਰਡ ਕੱਢੋ, ਸੱਚ ਅੱਜ ਵੀ ਸਾਹਮਣੇ ਆ ਜਾਊਗਾ। ਕੱਢਣ ਰਿਕਾਰਡ ਮੇਰਾ,
ਓਕੇ।
ਮੇਰਾ ਰਿਕਾਰਡ ਕੱਢਣ ਜਿਹੜੇ ਮੈਂ ਉੱਥੇ ਬਿਆਨ ਦਿੱਤੇ ਆ, ਕੱਢਣ ਮੇਰਾ ਬਿਆਨ, ਮੇਰੀਆਂ ਰਿਕਾਰਡਿੰਗਾਂ ਕੱਢਣ ਜਿਹੜੀਆਂ ਈਸ਼ਰ ਸਿੰਘ ਨੇ ਕੀਤੀਆਂ ਨੇ, ਸੱਚ ਸਾਹਮਣੇ ਆ ਜਾਊਗਾ।
ਹੂੰ।
ਕਿਉਂ ਨਹੀਂ ਮੇਰੇ ਸਾਹਮਣੇ ਬਿਠਾਇਆ? ਫੇਰ ਵੇਖੋ, ਇਹਨਾਂ ਦੀ ਪੱਚੀ ਅਗਸਤ ਵੀਹ ਸੌ ਵੀਹ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੀ।
ਹੂੰ ਹੂੰ।
ਤੇ ਮੈਂ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਅਕਾਲ ਤਖਤ ਸਾਹਿਬ ਦੇ ਥੱਲੇ ਬੈਠਾ ਰਿਹਾ, ਮੈਨੂੰ ਕਿਸੇ ਨੇ ਨਹੀਂ ਸੱਦਿਆ।
ਓਕੇ।
ਜਦੋਂ ਸ਼ਾਮੀ ਮੀਟਿੰਗ ਕਰਕੇ ਬਾਹਰ ਨਿਕਲੇ, ਮੈਂ ਮਿਲਿਆ, ਮੈਂ ਕਿਹਾ ਸਿੰਘ ਸਾਹਿਬ ਜੀ ਬੁਲਾਇਆ ਨਹੀਂ ਜਾਂਦਾ, ਬੁਲਾਉਣਾ ਕੀ ਭਰਾਵਾ, ਤੈਨੂੰ ਕੀ ਦੱਸਾਂ। ਕਹਿੰਦਾ ਹਰਪ੍ਰੀਤ ਨੇ ਸਾਡੀ ਸੁਣੀ ਨਹੀਂ।
ਹੂੰ।
ਉਹ ਮੈਨੂੰ ਲੈ ਕੇ ਗਿਆ, ਕਹਿੰਦਾ ਯਾਰ ਤੂੰ ਬੰਦਾ ਨਹੀਂ ਇਸ ਤਰ੍ਹਾਂ ਦਾ, ਚੱਲ ਤੈਨੂੰ ਅਸੀਂ ਲੈ ਕੇ ਪ੍ਰਧਾਨ ਕੋਲ ਜਾਂਦੇ ਹਾਂ। ਅਸੀਂ ਡੈਂਟਲ ਕਾਲਜ ਅੰਮ੍ਰਿਤਸਰ, ਜਿਹੜਾ ਜਦੋਂ ਗੁਰੂ ਰਾਮਦਾਸ ਡੈਂਟਲ ਕਾਲਜ ਉਹਦੇ ਲਾਗੇ ਕੋਠੀ, ਉੱਥੇ ਮਿਲੇ ਆ। ਅੱਠ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਸਾਡੀ ਮੀਟਿੰਗ ਹੋਈ, ਚੱਲਦੀ ਰਹੀ ਹੈ ਉੱਥੇ ਆਪਣਾ ਲੌਂਗੋਵਾਲ ਸਾਹਿਬ ਨਾਲ।
ਹੂੰ। ਠੀਕ ਹੈ। ਹੂੰ।
ਉੱਥੇ ਇੱਕੋ ਗੱਲ ਕਹਿੰਦਾ ਰਿਹਾ, ਭਰਾ ਮੇਰੇ ਤੇ ਦਬਾਅ ਬੜਾ, ਮੈਂ ਕੁਛ ਨਹੀਂ ਕਰ ਰਿਹਾ, ਜੋ ਕੁਛ ਹੋਇਆ ਚੰਡੀਗੜ੍ਹ ਹੋਇਆ। ਤੇ ਉੱਥੋਂ ਸਪਸ਼ਟ ਹੈ ਵੀ ਰਿਪੋਰਟ ਚੰਡੀਗੜ੍ਹ ਗਈ ਹੈ।
ਇਹ ਕਿੰਨੇ ਗੱਲ ਕਹੀ ਵੀ ਮੇਰੇ ਤੇ ਦਬਾਅ ਬੜਾ ਆ?
ਇਹ ਪ੍ਰਧਾਨ ਲੌਂਗੋਵਾਲ, ਗੋਬਿੰਦ ਸਿੰਘ ਲੌਂਗੋਵਾਲ।
ਓਕੇ। ਹੂੰ।
ਤੇ ਦੋ ਵਾਰ ਅਸੀਂ ਉਹਨੂੰ ਮਿਲੇ, ਦੋਵੇਂ ਵਾਰ ਉਹ ਹੱਥ ਜੋੜਦਾ ਰਿਹਾ ਵੀ ਵੇਖੋ ਪ੍ਰੈਸ 'ਚ ਨਾ ਆਇਓ, ਲੋਕੀ ਸਾਨੂੰ ਛਿੱਤਰ ਬੜੇ ਮਾਰਦੇ, ਲੋਕਾਂ ਸਾਡੀ ਬੋਟੀ ਬੋਟੀ ਕਰਕੇ ਖਾ ਜਾਣੀ ਆ। ਮੇਰੇ ਮੁੰਡੇ ਛੋਟੇ ਗਾੜੀ ਵੀਹ ਬਾਈ ਸਾਲ ਦੀ ਉਮਰ, ਉਹਦੇ ਗਾੜੀ ਉਹਨੇ ਉੱਠ ਕੇ ਹੱਥ ਜੋੜੇ ਵੀ ਪੁੱਤਰ ਆਪਣੇ ਬਾਪੂ ਨੂੰ ਕਹੇ ਵੀ ਨਾ ਪ੍ਰੈਸ 'ਚ ਆਵੇ।
ਹੂੰ।
ਆਹ ਜਿਹੜੇ ਤੁਹਾਡੇ ਸਾਹਮਣੇ ਤੁਹਾਡੇ ਚੈਨਲ ਤੇ ਮੈਂ ਕੱਪੜੇ ਪਾਏ ਆ, ਮੈਂ ਇਹ ਵੀ ਕਿਸੇ ਦੇ ਪਾਏ ਹੋਏ ਆ, ਹੋਰ ਕੋਈ ਮੈਂ ਖਿਡਾਰੀ ਨਹੀਂ ਗਾ ਕੋਈ, ਮੈਂ ਮੈਂ ਤੁਹਾਨੂੰ ਦੱਸਾਂ।
ਹੂੰ।
ਇੱਥੋਂ ਤੱਕ ਮੇਰੀ ਹਾਲਤ ਹੋ ਗਈ ਆ, ਕੱਪੜੇ ਵੀ ਮੇਰੇ ਕੋਲ ਮੰਗਵੇ, ਮੈਂ ਕਿਸੇ ਦੇ ਪਾਏ ਹੋਏ ਆ।
ਹੂੰ।
ਸ਼੍ਰੋਮਣੀ ਕਮੇਟੀ ਨੇ ਸਾਨੂੰ ਧੋ ਕੇ, ਕਹਿੰਦੇ ਨਾ ਧੋ ਕੇ ਤੇ ਧੁੱਪੇ ਸੁੱਕਣੇ ਪਾਤਾ ਵੀ ਇਹ ਸੁੱਕ ਜਾਣ ਤੇ ਖਤਮ ਹੋ ਜਾਣ, ਗੋਲੀ ਮਾਰ ਦੇਣ ਸਾਨੂੰ ਚੰਗਾ। ਮੈਂ ਕਿਉਂ ਕਹਿੰਦਾ ਵੀ ਮੈਨੂੰ ਸੰਗਤ ਦੀ ਕਚਹਿਰੀ 'ਚ ਝੂਠਿਆ ਕਰੋ, ਗੋਲੀ ਮਾਰ ਦੇਣ, ਨਹੀਂ ਤੇ ਮੇਰਾ ਹਿਸਾਬ ਦੇ ਦਿਓ।
ਕੂੜ ਫਿਰੈ ਪਰਧਾਨ ਵੇ ਲਾਲੋ।
ਜਿਹੜਾ ਸਰਵਿਸ ਰੂਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਿਯਮ ਉਪਨਿਯਮ ਆ, ਉਹਨਾਂ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਤੁਸੀਂ ਬੰਦੇ ਨੂੰ ਪਿਛਲੀਆਂ ਤਰੀਕਾਂ 'ਚ ਸਸਪੈਂਡ ਕਰ ਸਕਦੇ ਹੋ।
ਹੂੰ।
ਮੈਂ ਸਾਰੇ ਪੜ੍ਹੇ, ਇਹਨਾਂ ਨਹੀਂ ਪੜ੍ਹੇ, ਮੈਂ ਪੜ੍ਹੇ ਆ। ਮੈਂ ਅਠੱਤੀ ਸਾਲ ਸੱਤ ਮਹੀਨੇ ਤਰੱਕੀਆਂ ਨਹੀਂ ਲਈਆਂ, ਮੈਂ ਸਕੱਤਰੀਆਂ ਨਹੀਂ ਲਈਆਂ, ਮੈਂ ਇਹਨਾਂ ਦੇ ਪੋਦੜੇ ਇਕੱਠੇ ਕਰ ਦਿੱਤੇ, ਕਿਉਂਕਿ ਮੈਂ ਹਰ ਬ੍ਰਾਂਚ ਦੇ ਵਿੱਚ ਕੰਮ ਕੀਤਾ, ਉੱਥੋਂ ਕੋਈ ਨਾ ਕੋਈ ਸਿੱਖਿਆ ਹੀ ਆ।
ਹੂੰ। ਹੂੰ।
ਕੋਈ ਇਹੋ ਜਿਹੀ ਸ਼੍ਰੋਮਣੀ ਕਮੇਟੀ ਦਰਬਾਰ ਸਾਹਿਬ ਧਰਮ ਪ੍ਰਚਾਰ ਕਮੇਟੀ ਦੀ ਬ੍ਰਾਂਚ ਨਹੀਂ ਹੈਗੀ ਜਿਹਦੇ ਵਿੱਚ ਮੈਂ ਕੰਮ ਨਹੀਂ ਕੀਤਾ ਅਠੱਤੀਆਂ ਸਾਲਾਂ ਦੇ ਵਿੱਚ।
ਹੂੰ।
ਮੈਂ ਇਹਨਾਂ ਦੇ ਹਰ ਕੰਮ ਦੇ ਵਿੱਚੋਂ ਹਰ ਥੱਲਿਓਂ ਤਾਂ ਉੱਤੇ ਨੂੰ ਗਿਆ ਹਾਂ। ਮੈਂ ਸੇਵਾਦਾਰ ਹੁੰਦਿਆਂ ਵੀ ਮਤਲਬ ਵੀ ਇਹ ਇਹਨਾਂ ਦੇ ਰਿਕਾਰਡ ਕੀਪਰਾਂ ਦਾ ਕੰਮ ਕਰਦਾ ਰਿਹਾ।
ਹੂੰ।
ਅੱਛਾ, ਦੂਸਰੀ ਬੇਨਤੀ, ਕਿਤੇ ਸਰਵਿਸ ਰੂਲ ਦੇ ਵਿੱਚ ਨਹੀਂ ਲਿਖਿਆ, ਕਿਸੇ ਗੁਰਦੁਆਰਾ ਐਕਟ ਦੇ ਵਿੱਚ ਨਹੀਂ ਲਿਖਿਆ, ਇਹ ਸਿਰਫ ਧੱਕੇਸ਼ਾਹੀ ਆ। ਧਾਮੀ ਸਾਹਿਬ ਦੇ ਹੱਥ ਕੁਛ ਨਹੀਂ। ਮੈਂ ਇੱਕ ਠੋਕ ਕੇ ਕਹਿੰਦਾ, ਆਪਾਂ ਛੋਟੇ ਹੁੰਦੇ ਸਾਂ, ਸਕੂਲਾਂ 'ਚ ਪੜ੍ਹਦੇ ਹੁੰਦੇ ਸਾਂ, ਆਪਾਂ ਨੂੰ ਇੱਕ ਪੁਤਲੀ ਦਾ ਨਾਚ ਵਿਖਾਉਂਦੇ ਹੁੰਦੇ ਸੀ।
ਹੂੰ।
ਪੁਤਲੀ ਦਾ ਨਾਚ ਨਚਾਉਣ ਵਾਲਾ ਕੋਈ ਹੋਰ ਉਂਗਲਾਂ 'ਚ ਧਾਗੇ ਪਾ ਕੇ ਨਚਾਉਂਦਾ ਤੇ ਥੱਲੇ ਪੁਤਲੀਆਂ ਕੱਪੜੇ ਦੀਆਂ ਬਣਾ ਕੇ ਰੱਖੇ, ਉਹ ਨੱਚਦੀਆਂ ਸੀ। ਇਹ ਧਾਮੀ ਸਾਹਿਬ ਹੋਣਾਂ ਨੂੰ ਨਚਾਉਣ ਵਾਲੇ ਹੋਰ ਆ।
ਹੂੰ।
ਡੁਗ ਡੁਗੀ ਕਿਤੇ ਵੱਜਦੀ ਆ, ਨੱਚਦੇ ਕਿਤੇ ਨੇ। ਇਹਨਾਂ ਦੇ ਵੱਸ ਦੀ ਕੁਝ ਨਹੀਂ, ਜੋ ਉੱਤੋਂ ਹੁਕਮ ਹੁੰਦੇ ਆ ਉਹੀ ਇਹ ਕਰਦੇ ਆ। ਇਹ ਧਾਮੀ ਸਾਹਿਬ ਕਹਿੰਦੇ ਆ ਨਾ, ਮੇਰੇ ਤੇ ਦਬਾਅ ਨਹੀਂ ਹੈਗਾ। ਜੇ ਦਬਾਅ ਨਹੀਂ ਹੈਗਾ ਤੇ ਸਾਨੂੰ ਬਹਾਲ ਬਹਾਲ ਕਿਉਂ ਨਹੀਂ ਕੀਤਾ? ਜੇ ਦਬਾਅ ਨਹੀਂ ਹੈਗਾ ਤੇ ਇਹਦੇ ਮੈਂਬਰ ਸ਼੍ਰੋਮਣੀ ਕਮੇਟੀ ਇਹਦੀ ਹਾਜ਼ਰੀ 'ਚ ਕਿਉਂ ਬੋਲੇ? ਜੇ ਬਹਾਲ ਕਰਤੇ ਹਾਈ ਕਮਾਂਡ ਨੂੰ ਜਵਾਬ ਕੌਣ ਦਊਗਾ? ਦਬਾਅ ਕਿਉਂ ਨਹੀਂ? ਹੋਰ ਦਬਾਅ ਕਿਸ ਤਰ੍ਹਾਂ ਦਾ ਹੋਣਾ ਹੈ?
ਹੂੰ।
ਦੂਸਰੀ ਬੇਨਤੀ, ਸਾਨੂੰ ਇਹਨਾਂ ਤਸੱਵਰ ਕਰਤਾ, ਸਾਡੀ ਕੋਈ ਹਾਜ਼ਰੀ ਨਹੀਂ ਲਵਾਈ। ਆਰਡਰ ਪਾਤਾ, ਆਰਡਰ ਬਹਾਲ ਦਾ ਪਾਤਾ, ਆਰਡਰ ਸਸਪੈਂਡ ਤਸੱਵਰ ਦਾ ਪਾਤਾ।
ਬਿਲਕੁਲ।
ਸਾਡੀ ਕਿਤੇ ਹਾਜ਼ਰੀ ਲੱਗਣੀ ਚਾਹੀਦਾ ਤੇ ਜੇ ਬਹਾਲ ਕੀਤਾ ਸਾਡੀ ਇੱਕ ਦਿਨ ਦੀ ਹਾਜ਼ਰੀ ਲਵਾਉਂਦੇ, ਫਿਰ ਉਹ ਤੋਂ ਬਾਅਦ ਸਾਡੀ ਕਰ ਜਿਹੜਾ ਇਹਨਾਂ ਨੂੰ ਤਿੰਨ ਸਾਲ ਪਹਿਲੋਂ ਕੰਮ ਕਰਨਾ ਚਾਹੀਦਾ ਹੈ, ਉਹ ਇਹਨਾਂ ਨੇ ਹੁਣ ਆਣ ਕੇ ਅਕਤੂਬਰ ਦੇ ਬਾਈ ਤੱਕ ਸ਼ੁਰੂ ਕੀਤਾ ਪੜਤਾਲਾਂ ਕਰਨੀਆਂ, ਪਰ ਉਹਦੇ ਵਿੱਚ ਵੀ ਸਾਨੂੰ ਦੋਸ਼ੀ ਨਹੀਂ ਠਹਿਰਾ ਸਕੇ।
ਹੂੰ। ਹੂੰ।
ਪੰਤਾਲੀ ਲੱਖ ਬਾਜ ਸਿੰਘ ਤੇ ਲਾ ਕੇ ਬਾਜ ਸਿੰਘ ਨੂੰ ਦੋਸ਼ੀ ਨਹੀਂ ਠਹਿਰਾ ਸਕੇ। ਕੇਸ ਫੇਰ ਹਾਰ ਗਏ ਆ ਜਾਣ ਬੁੱਝ ਕੇ ਹਾਈ ਕਮਾਂਡ। ਅਸੀਂ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਜਿਨ੍ਹਾਂ ਦੇ ਬਰਾਬਰ ਤੇ ਬੋਲਣਾ, ਜਵਾਬ ਮੰਗਣਾ। ਮੈਂ ਅੱਜ ਵੀ ਕਹਿੰਦਾ, ਸਿੱਖ ਜਥੇਬੰਦੀਆਂ ਸੱਦਣ, ਨਿਹੰਗ ਸਿੰਘ ਜਥੇਬੰਦੀਆਂ, ਬੜੇ ਬੜੇ ਨਿਹੰਗ ਸਿੰਘ ਜਥੇਬੰਦੀਆਂ ਬੁੱਧੀਜੀਵੀ ਆ, ਬੜੇ ਬੜੇ ਵਿਦਵਾਨ ਆ, ਮਹਾਂਪੁਰਸ਼ ਆ, ਸੱਦੋ।
ਹੂੰ।
ਸਿੱਖ ਵਿਦਵਾਨ ਸੱਦੋ, ਖਾੜਕੂ ਜਥੇਬੰਦੀਆਂ ਸੱਦੋ, ਨਿਰਮਲੇ ਸੰਤ ਸੱਦੋ, ਬੁੱਧੀਜੀਵੀ ਸੱਦੋ, ਕੋਈ ਰਿਟਾਇਰ ਜੱਜ ਸਿਆਣੇ ਸੱਦੋ, ਸੀਬੀਆਈ ਸੱਦ ਲਓ। ਉੱਥੇ ਤੇ ਤੁਹਾਡਾ ਹੱਥ ਚੱਲਦਾ ਤੁਹਾਡੀ ਇੱਕ ਗੱਲ ਉੱਤੇ।
ਹੂੰ।
ਦਿਓ ਸੀਬੀਆਈ ਨੂੰ ਕੇਸ, ਜੇ ਸੱਚ ਦਾ ਸੱਚ ਪਾਣੀ ਨਾ ਨਿਕਲੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਨਿਕਲੇ, ਜੋ ਸਜ਼ਾ ਬਾਜ ਸਿੰਘ ਨੂੰ ਲਾਓਗੇ ਭੁਗਤਣ ਨੂੰ ਤਿਆਰ ਆ।
ਅੱਛਾ। ਹੂੰ।
ਮੈਨੂੰ ਬੁੱਧੀ ਸੰਗਤ ਦੇ ਵਿੱਚ ਸੱਦ ਲੈਣ, ਸਵਾਲ ਜਵਾਬ ਕਰਨ। ਜੇ ਬਾਜ ਸਿੰਘ ਝੂਠਾ ਜੇ, ਮੈਂ ਹਰ ਕੇਸ ਦੇ ਵਿੱਚ ਕਹਿੰਦਾ, ਮੈਨੂੰ ਗੋਲੀ ਮਾਰ ਦਿਓ, ਮੈਂ ਐਫੀਡੇਵਿਟ ਪਹਿਲੋਂ ਦਿਆਂਗਾ, ਮੇਰੇ ਕਤਲ ਦਾ ਕੋਈ ਜ਼ਿੰਮੇਵਾਰ ਨਹੀਂ, ਮੈਂ ਖੁਦ ਜ਼ਿੰਮੇਵਾਰ ਆ। ਇਹਨਾਂ ਦੇ ਪੱਲੇ ਹੱਥ ਕੁਛ ਨਹੀਂ ਹੈਗਾ। ਇਹ ਪੁਤਲੀਆਂ ਨੱਚਣ ਦੀਆਂ, ਨਚਾਉਣ ਵਾਲੇ ਕੋਈ ਹੋਰ ਨੇ। ਜਥੇਦਾਰ ਅਕਾਲ ਤਖਤ ਨੇ ਪੜਤਾਲ ਬਿਠਾਈ, ਉਹਨੂੰ ਵਿੱਚੋਂ ਕੁਝ ਨਹੀਂ ਲੱਭਾ। ਦਫ਼ਤਰ ਨੇ ਅੱਜ ਤੱਕ ਪ੍ਰਧਾਨ ਨੂੰ ਸ਼੍ਰੋਮਣੀ ਕਮੇਟੀ ਨੂੰ ਦਫ਼ਤਰ ਬੇਵਕੂਫ ਬਣਾਈ ਜਾਂਦਾ, ਬਾਜ ਸਿੰਘ ਨੂੰ ਡਰਾਈਵਰ ਦੱਸੀ ਜਾਂਦਾ। ਮੈਨੂੰ ਕੱਢਣ ਮੇਰਾ ਰਿਕਾਰਡ, ਮੈਂ ਕਿੱਥੇ ਡਰਾਈਵਰ ਆ, ਕਿਹੜੀ ਗੱਡੀ ਮੈਨੂੰ ਫੜਾਈ, ਕਿਹੜੀ ਗੱਡੀ ਤੇ ਮੈਨੂੰ ਕਿਹੜਾ ਮੇਰਾ ਲਾਇਸੈਂਸ ਇਹਨਾਂ ਲਿਆ ਡਰਾਈਵਰੀ ਦਾ, ਦੱਸਣ ਮੈਨੂੰ।
ਅੱਛਾ, ਪ੍ਰਧਾਨ ਪ੍ਰਧਾਨ ਸਾਹਿਬ ਨਾਲੇ ਇਮਾਨਦਾਰ, ਪ੍ਰਧਾਨ ਸਾਹਿਬ ਨਾਲੇ ਇਮਾਨਦਾਰ ਵੀ ਨੇ, ਨਾਲੇ ਝੂਠ ਵੀ ਬੋਲ ਰਹੇ ਨੇ, ਜਿਵੇਂ ਤੁਸੀਂ ਦੱਸ ਰਹੇ ਹੋ।
ਇੱਕ ਇਹਨਾਂ ਦਾ ਭਾਜੀ ਮੈਂ ਤਾਂ ਤੁਹਾਨੂੰ ਦੱਸਿਆ ਵੀ ਉਹਦੇ ਪੁਤਲੀ ਨੱਚਣ ਦੇ ਹੀ ਆ, ਉਹਦੇ ਹੱਥ ਪਾਸੇ ਕੁਝ ਨਹੀਂ ਹੈਗਾ, ਉਹਦੇ ਪੁਤਲੀ ਨੱਚਣ ਦੇ ਹੀ ਆ।
ਹੂੰ।
ਸਰਦਾਰ ਜੀ, ਸ਼੍ਰੋਮਣੀ ਕਮੇਟੀ ਨੂੰ ਤਿੰਨ ਬੰਦੇ ਨਹੀਂ ਮਿਲਣੇ ਜ਼ਿੰਦਗੀ ਜਿੰਨਾ ਚਿਰ ਦੁਨੀਆ ਰਹਿੰਦੀ।
ਹੂੰ
ਪਹਿਲੋਂ ਮਿਲ ਚੁੱਕੇ ਆ, ਹੁਣ ਮਿਲਣੇ ਨਹੀਂ।
ਹੂੰ
ਜਥੇਦਾਰ ਟੌਹੜਾ ਵਰਗਾ ਪ੍ਰਧਾਨ ਨਹੀਂ ਮਿਲਣਾ।
ਹੂੰ
ਸਤਾਈ ਸਾਲ ਉਹਨੇ ਪ੍ਰਧਾਨਗੀ ਕੀਤੀ ਆ ਤੇ ਸਾਰਾ ਜ਼ੋਰ ਲਾ ਚੁੱਕੇ ਆ, ਇੱਕ ਰੁਪਈਏ ਦਾ ਐਲੀਗੇਸ਼ਨ ਹੀ ਸਤਾਈਆਂ ਸਾਲਾਂ 'ਚ ਕੱਢ ਸਕੇ ਉੱਥੇ।
ਹੂੰ
ਅਵਿਨਾਸ਼ੀ ਸਿੰਘ ਵਰਗਾ ਪੀਏ ਨਹੀਂ ਮਿਲ ਸਕਦਾ।
ਹੂੰ
ਸਰਿੰਦਰ ਸਿੰਘ ਨਾਰਵੇ ਵਾਲਾ ਖਾਲਸੇ ਵਰਗਾ ਇਹਨਾਂ ਨੂੰ ਸਕੱਤਰ ਨਹੀਂ ਮਿਲ ਸਕਦਾ, ਜਿੱਥੇ ਮਰਜ਼ੀ ਚ ਚੱਲਣਾ, ਜਿੰਨੇ ਮਰਜ਼ੀ ਪ੍ਰਧਾਨ ਬਣੀ ਫਿਰਨਾ। ਨਾ ਉਹਨਾਂ ਕਿਸੇ ਦਾ ਰੋਹਬ ਝੱਲਿਆ ਸੀ ਤੇ ਅੱਜ ਕੱਲ੍ਹ ਤੇ ਸਾਰੇ ਥੱਲਿਓਂ ਜਾ ਕੇ ਹਵਾਈ ਮਾਰਨ ਵਾਲੇ ਨੇ।
ਜਿਹੜਾ ਨਾਰਵੇ ਹਰਿੰਦਰ ਸਿੰਘ ਨਾਰਵੇ ਜਿਹਨੇ ਇਲੈਕਸ਼ਨ ਵੀ ਐਮਪੀ ਵੀ ਬਣਿਆ ਆਮ ਪਾਰਟੀ ਚੋਂ।
ਮੈਂ ਪਿਛਲੀ ਕਹਿ ਜਿਹਨਾਂ ਨੇ ਉੱਤੇ ਵੀ ਲੜੀ, ਮੁੜ ਕੇ ਬੀਜੇਪੀ ਚ ਲੜੀ ਜਾ ਕੇ, ਆਮ ਆਦਮੀ ਪਾਰਟੀ ਚੋਂ ਵੀ ਲੜੀ ਉਹਨੇ।
ਚਲੋ ਉਹਦਾ ਇੱਕ ਗੂੰਗਾ ਭਲਵਾਨ ਆ ਜੀ, ਗੂੰਗਾ ਭਲਵਾਨ ਮੈਂ ਉਹਨੂੰ ਕਹਿੰਦਾ ਜੀ, ਗੂੰਗਾ ਭਲਵਾਨ ਆ। ਤੁਹਾਡੀ ਆਪਣੀ ਓਪੀਨੀਅਨ ਹੋ ਸਕਦੀ, ਮੇਰੀ ਆਪਣੀ ਆ, ਪਰ ਉਹ ਬੰਦੇ ਨੇ ਪੰਜਾਬ ਵਾਸਤੇ ਕੱਖ ਨਹੀਂ ਕੀਤਾ ਹੁਣ ਤੱਕ।
ਆਪਾਂ ਜੋ ਕੁਝ ਵੀ ਆਪਾਂ ਕਰ ਸਕਦੇ ਹਾਂ, ਜਿੰਨਾ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦਾ ਸਕੱਤਰ ਰਿਹਾ ਹੈ ਨਾ, ਉਹਨੇ ਸ਼੍ਰੋਮਣੀ ਕਮੇਟੀ 'ਚ ਘਪਲਾ ਨਹੀਂ ਜੇ ਕੋਈ ਹੋਣ ਦਿੱਤਾ।
ਤੁਹਾਡੀ ਓਪੀਨੀਅਨ ਆ, ਕੋਈ ਗੱਲ ਨਹੀਂ ਜੀ।
ਉਹਦਾ ਰਿਕਾਰਡ ਕਢਾ ਕੇ ਵੇਖ ਲਓ।
ਚਲੋ ਠੀਕ ਆ, ਅਸੀਂ ਉਹਨੂੰ ਉਹ ਜਿਹੜਾ ਉਹਨੇ ਚੰਗਾ ਕੰਮ ਕੀਤਾ ਉਹਦੇ ਲਈ ਐਪਰੀਸ਼ੀਏਟ ਵੀ ਕਰਦੇ ਆ, ਲੇਕਿਨ ਜੇ ਪੰਜ ਸਾਲ ਐਮਪੀ ਰਿਹਾ ਪੰਜਾਬ ਵੱਲੋਂ, ਉਹਨੇ ਪੰਜਾਬ ਦੇ ਨਾਂ ਤੇ ਹਰਾਮਖੋਰੀ ਕੀਤੀ ਆ, ਗੂੰਗਾ ਭਲਵਾਨ ਬਣ ਕੇ ਬੈਠਾ ਰਿਹਾ, ਕਿਤੇ ਕੋਈ ਕੰਮ ਨਹੀਂ ਕੀਤਾ ਉਹਨੇ ਪੰਜਾਬ ਲਈ।
ਫਿਰ ਵੀ ਉਹਨੇ ਕੋਈ ਨਹੀਂ ਕੀਤਾ।
ਠੀਕ ਹੈ ਜੀ।
ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ।
ਹਾਂ, ਮੈਂ ਬਿਲਕੁਲ ਜੋ ਮੈਂ ਗੱਲ ਕਰ ਰਿਹਾ ਉਹਦੀ ਮੈਂ ਐਕਸੈਪਟ ਕਰ ਰਿਹਾ, ਜੋ ਤੁਸੀਂ ਕਹਿ ਰਹੇ ਹੋ ਉਹ ਤੁਹਾਡੀ, ਤੁਸੀਂ ਵੀ ਤੁਹਾਡਾ।
ਅੱਛਾ,
ਇੱਕ ਮਿੰਟ, ਮੈਂ ਧਾਮੀ ਸਾਹਿਬ ਨੂੰ ਫੋਨ ਲਾ ਕੇ ਵੇਖਣਾ।
ਆਲੀ ਨੂੰ ਲਾ ਲਓ, ਰੂਪ ਨੂੰ ਲਾ ਲਓ।
ਮੈਂ ਧਾਮੀ ਸਾਹਿਬ ਨੂੰ ਲਾ ਰਿਹਾ, ਤੁਸੀਂ ਬੋਲਿਓ ਨਾ ਵਿੱਚ।
ਠੀਕ ਹੈ ਜੀ,
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ।
ਚੱਕਿਆ ਨਹੀਂ ਧਾਮੀ ਸਾਹਿਬ ਨੇ, ਮੈਂ ਸਿੱਧਾ ਹੀ ਉਹਨਾਂ ਨੂੰ ਫੋਨ ਲਾਇਆ ਸੀ।
ਚਲੋ ਬਿਜੀ ਹੋਣੇ ਕਿਤੇ ਬੈਠੇ ਹੋਣੇ।
ਉਹ ਤਾਂ ਵੱਡੇ ਬੰਦੇ ਨੇ।
ਹਾਂਜੀ, ਚਲੋ ਆਪਾਂ ਕਰੀਏ ਗੱਲਬਾਤ ਫਿਰ ਮੁੜੇ ਸਾਈਡ ਤੋਂ ਵਿੱਚ ਆਈ ਆ।
ਹਾਂਜੀ,
ਹਾਂਜੀ
ਮੈਨੂੰ ਨਾ ਅਹ ਜਿਹੜੀ ਆਪਣੀ ਗੱਲਬਾਤ ਹੁਣ ਨਿਬੜੀ ਆ ਤੁਹਾਡੀ ਸਸਪੈਂਸ਼ਨ ਦੇ ਉੱਪਰ ਵੀ, ਵੀ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਦੁਬਾਰਾ ਤੁਹਾਡੀ ਸਟੇ ਹੋ ਗਈ ਆ।
ਜੀ।
ਜਦੋਂ ਤੁਸੀਂ ਸਟੇ ਲਈ ਆ ਕੋਰਟ ਦੇ ਵਿੱਚੋਂ, ਉਹ ਕੀ ਕਹਿ ਕੇ ਲਈ ਆ ਤੇ ਸ਼੍ਰੋਮਣੀ ਕਮੇਟੀ ਦਾ ਕੋਈ ਜਵਾਬ ਆਇਆ ਉਹਦੇ ਸਟੇ ਦੇ ਉੱਪਰ ਤੁਹਾਡੇ ਹੁਣ ਤੱਕ?
ਸ਼੍ਰੋਮਣੀ ਕਮੇਟੀ ਦਾ ਜਵਾਬ ਆਇਆ ਜੀ, ਇਹ ਮਤਲਬ ਕਿ ਪਹਿਲੋਂ ਹੈਗੇ ਸੀ ਜਦ ਸਾਡਾ ਹੈਗਾ ਸੀ ਵਿਕਾਸ ਸੂਰੀ ਜੱਜ ਕੋਲੇ ਕੇਸ,
ਹੂੰ
ਉਹਨੇ ਪੁੱਛਿਆ ਵੀ ਇਹਨਾਂ ਦਾ ਕੀ ਕੀਤਾ ਸੀ ਜਦੋਂ ਜੱਜ ਸਾਹਿਬ ਨੇ, ਸੇਠੀ ਸਾਹਿਬ ਨੇ ਇਹਨਾਂ ਦੇ ਆਰਡਰ ਤੁਹਾਡੇ ਕੈਂਸਲ ਕਰਤੇ, ਕਿਉਂ ਨਹੀਂ ਬਹਾਲ ਕੀਤਾ?
ਹੂੰ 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 ਹੂੰ
ਇਹ ਕਹਿੰਦੇ ਜੀ ਇਹ ਮਤਲਬ ਵੀ ਆਪਣਾ ਸਸਪੈਂਡਡ ਨੇ।
ਹੂੰ
ਜੱਜ ਸਾਹਿਬ ਕਹਿੰਦੇ ਕਿ ਇਹਨਾਂ ਨੂੰ ਸਸਪੈਂਸ਼ਨ ਅਲਾਉਂਸ ਦਿੱਤਾ, ਜੇ ਸਸਪੈਂਡ ਕਰ ਦਿੱਤਾ ਤੁਸੀਂ ਗਲਤੀ ਕਰ ਲਈ ਫੇਰ, ਤੇ ਇਹਨਾਂ ਨੂੰ ਸਸਪੈਂਸ਼ਨ ਅਲਾਉਂਸ ਦਿੱਤਾ?
ਹੂੰ ਹੂੰ ਹੂੰ
ਕਹਿੰਦੇ ਜੀ ਨਹੀਂ।
ਇਹ ਰਿਟਾਇਰ ਪਰਸਨ ਆ, ਕਹਿੰਦੇ ਚਲੋ ਰਿਟਾਇਰ ਪਰਸਨ, ਮੈਂ ਬਾਅਦ ਵਿੱਚ ਰਿਟਾਇਰ ਹੋਇਆ ਦਸ ਮਹੀਨੇ ਬਾਅਦ ਵਿੱਚ ਇਸੇ ਕੇਸ ਦੇ ਵਿੱਚ ਹੀ। ਮੇਰੀ ਰਿਟਾਇਰਮੈਂਟ ਹੋਈ ਆ ਇਕੱਤੀ ਮਈ ਇੱਕੀ ਦੇ ਵਿੱਚ।
ਹੂੰ।
ਸਾਨੂੰ ਡਿਸਮਿਸ ਕੀਤਾ ਇਹਨਾਂ ਨੇ ਵੀਹ ਵੀਹ ਅੱਠ ਦੋ ਹਜ਼ਾਰ ਵੀਹ ਦੇ ਵਿੱਚ, ਤੇ ਰਿਟਾਇਰ ਮੇਰੀ ਇਕੱਤੀ ਮਈ।
ਓਕੇ। ਹੂੰ, ਓਕੇ। ਹੂੰ।
ਉਹ ਮੈਂ ਕਿਹਾ ਵੀ ਲਿਆਓ ਪਹਿਲਾਂ ਇਹਨਾਂ ਦਾ ਸਸਪੈਂਸ਼ਨ ਅਲਾਉਂਸ ਲੈ ਕੇ ਆਓ।
ਹੂੰ।
ਉਹ ਅੱਜ ਤੱਕ ਨਹੀਂ ਗਏ, ਤਰੀਕ ਲਈ ਜਾਂਦੇ ਆ। ਹੁਣ ਸਾਡੀ ਫਿਰ ਕੋਈ ਅੱਠ ਮਹੀਨੇ ਦੀ ਤਰੀਕ ਪਈ ਆ।
ਹੂੰ।
ਕੋਈ ਬੰਦਿਆਂ ਦੀ ਵਿੱਚ ਮਾਰਚ ਦੀਆਂ ਪਈਆਂ ਨੇ, ਕੁਝ ਅੱਠਵੇਂ ਮਹੀਨੇ ਦੀਆਂ ਪਈਆਂ ਨੇ।
ਹੂੰ।
ਇਹ ਸਾਲ ਦਫ਼ਤਰ ਕੋਈ ਜਵਾਬ ਨਹੀਂ ਦੇ ਰਿਹਾ ਹਾਈ ਕੋਰਟ।
ਉਹ ਤਾਂ ਜਵਾਬ ਤਾਂ ਚਲੋ ਅੱਜ ਨਹੀਂ ਕੱਲ੍ਹ ਦੇਣਾ ਹੀ ਪਏਗਾ।
ਸਿਰਫ ਲੰਮਾ
ਇਹਦਾ ਪਹਿਲਾਂ ਵੀ ਜਵਾਬ ਜਿਹੜਾ ਕਈ ਮਸਲੇ ਨੇ, ਜਿਵੇਂ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ, ਉਹਦੇ ਵਿੱਚ ਵੀ ਨਹੀਂ ਜਾ ਰਹੇ ਬੰਦੇ, ਨਹੀਂ ਜਵਾਬ ਦੇ ਰਹੇ, ਕਈ ਸਾਲ ਦਾ ਕੇਸ ਪੈਂਡਿੰਗ ਆ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਮਾੜਾ ਜਿਹਾ ਵੀ ਇੱਕ ਈਸ਼ਰ ਸਿੰਘ ਨਾਂ ਦੇ ਵਿਅਕਤੀ ਨੂੰ ਅਪਾਇੰਟ ਕੀਤਾ ਗਿਆ ਇੱਥੇ, ਐਡਵੋਕੇਟ ਸ਼ਾਇਦ ਨੇ, ਐਡਵੋਕੇਟ ਹੈ ਜਾਂ ਨਹੀਂ, ਮੈਨੂੰ ਪ੍ਰੋਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਜੋ ਵੀ ਹੈਗਾ।
ਜਾਣਕਾਰੀ।
ਤੇ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਉਹਨਾਂ ਨੂੰ ਉੱਥੋਂ ਬਾਹਰੋਂ ਪੰਜਾਬ ਤੋਂ ਲਿਆ ਕੇ ਅਪਾਇੰਟ ਕੀਤਾ ਗਿਆ, ਜਿਹਦੇ ਉੱਪਰ ਭਾਈ ਰਣਜੀਤ ਸਿੰਘ ਹੁਣੀ ਵੀ ਬੜੇ ਕੁਐਸਚਨ ਰੇਜ਼ ਕਰਦੇ ਨੇ। ਹੁਣ ਕੁਐਸਚਨ ਇਹ ਆ ਕਿ ਈਸ਼ਰ ਸਿੰਘ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਲੈਂਦੇ ਹੋ, ਜਾਂ ਉਹ ਬਹੁਤ ਜ਼ਿਆਦਾ ਕੈਪੇਬਲ ਆ, ਬੜੀ ਉਹਦੀ ਕੁਆਲੀਫਿਕੇਸ਼ਨ ਆ, ਵੀ ਸਾਰਾ ਪੰਜਾਬ ਮਰ ਗਿਆ ਇੱਥੇ, ਕੱਲਾ ਕੱਲਾ ਸਿੱਖ ਮਰ ਗਿਆ, ਸਾਰੇ ਬੁੱਧੀਜੀਵੀ ਮਰ ਗਏ, ਸ਼੍ਰੋਮਣੀ ਕਮੇਟੀ ਦੇ ਆਪਦੇ ਮੁਲਾਜ਼ਮ, ਆਪਦੇ ਬੁੱਧੀਜੀਵੀ, ਧਰਮ ਪ੍ਰਚਾਰ ਕਮੇਟੀਆਂ, ਐਡਵੋਕੇਟ ਸਾਰੇ ਮਰ ਗਏ, ਤੇ ਉਸ ਬੰਦੇ ਨੂੰ ਬਾਹਰੋਂ ਪੰਜਾਬ ਤੋਂ ਲਿਆ ਕੇ ਇੱਥੇ ਅਪਾਇੰਟ ਕਰਨਾ ਪਿਆ।
ਹਾਂਜੀ ਹਾਂਜੀ
ਇੰਨਾ ਕੈਪੇਬਲ ਬੰਦਾ, ਇੰਨਾ ਐਲੀਜੀਬਲ ਬੰਦਾ, ਉਹਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਲੈਂਦੇ ਹੋ ਜੀ?
ਹੁਣ ਆ ਜਾਓ ਇਹਦੀ ਪੜਤਾਲ ਤੇ। ਜੇ ਇਹਨੇ ਪੜਤਾਲ ਸਹੀ ਕੀਤੀ ਆ,
ਠੀਕ ਹੈ।
ਜੇ ਇਹਨੇ ਪੜਤਾਲ, ਜੇ ਡਾਕਟਰ ਨਵੀਤਾ ਸਿੰਘ ਬਹੁਤ ਸੁਲਝੇ ਹੋਏ ਆਪਣਾ ਜਸਟਿਸ, ਸੌਰੀ ਜੱਜ, ਡਾਕਟਰ ਨਹੀਂ ਜਸਟਿਸ ਨਵੀਤਾ ਸਿੰਘ ਇੱਕ ਸੁਲਝੇ ਹੋਏ ਇਨਸਾਨ ਸੀ, ਜਿਹਨੇ ਜਸਟਿਸ ਹੀ ਕਰਨੀ ਆ, ਜੱਜਮੈਂਟ ਦੇਣੀ ਆ, ਉਹ ਕੋਈ ਆਮ ਆਦਮੀ ਨਹੀਂ ਹੋ ਸਕਦਾ।
ਹੂੰ। ਹੂੰ।
ਕਈ ਸਾਲਾਂ ਪੜ੍ਹਾਈਆਂ ਕਰਕੇ ਕਈ ਕੁਝ ਸਿੱਖ ਕੇ ਜੱਜਮੈਂਟ ਦਿੱਤੀ ਜਾਂਦੀ ਹੈ। ਇਹਨਾਂ ਨੇ ਕੀ ਕੀਤਾ ਵੀ ਉਹਨੇ ਜਦੋਂ ਅਸਤੀਫਾ ਦੇਤਾ ਵੀ ਉਹਨਾਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਵੀ ਇਹਨਾਂ ਨੇ ਆ ਕੁਝ ਕੱਢਣਾ ਕਢਾਉਣਾ ਕੁਝ ਹੋਇਆ ਨਹੀਂ, ਸਿਆਸੀ ਲਾਹਾ ਲੈਣਾ। ਉਹਨਾਂ ਆਪਣਾ ਨਾਮ ਵਾਪਸ ਲੈ ਲਿਆ ਕਿ ਇਸ ਜਥੇਦਾਰ ਨੂੰ ਪੰਜਾਬ, ਹਰਿਆਣਾ, ਪੁਰਾਣਾ ਪੰਜਾਬ ਲੈ ਲਈਏ, ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਕੋਈ ਸਿੱਖ ਵਿਦਵਾਨ ਨਹੀਂ ਲੱਭਾ, ਕੋਈ ਬੁੱਧੀਜੀਵੀ ਨਹੀਂ, ਕੋਈ ਹੋਰ ਜਸਟਿਸ ਨਹੀਂ ਹੈਗਾ।
ਹੂੰ।
ਜੇ ਬੇਅਦਬੀਆਂ ਦੀ ਪੜਤਾਲ ਜਸਟਿਸ ਰਣਜੀਤ ਸਿੰਘ ਕਰ ਸਕਦਾ ਸੀ ਤੇ ਇਹ ਨਹੀਂ ਕਰ ਸਕਦਾ?
ਹੂੰ।
ਜੇ ਇਹਨਾਂ ਦਾ ਉਹ ਜਸਟਿਸ ਦੂਸਰੇ ਹੀ, ਉਹਨਾਂ ਦਾ ਮੈਨੂੰ ਨਾਮ ਵਿਸਰ ਗਿਆ, ਉਹ ਪੜਤਾਲ ਕਰ ਸਕਦੇ ਸੀ, ਜਿਨ੍ਹਾਂ ਦੀ ਇਹਨਾਂ ਮੁੜ ਕੇ ਰਿਪੋਰਟ ਵੀ ਨਹੀਂ ਲੈਣੀ ਮੁਨਾਸਬ ਸਮਝੀ, ਉਹ ਇਹ ਪੜਤਾਲ ਨਹੀਂ ਸੀ ਕਰ ਸਕਦੇ? ਕੋਈ ਹੋਰ ਜਸਟਿਸ ਨਹੀਂ ਕਰ ਸਕਦਾ? ਇਹਨੂੰ ਇਕੱਲੇ ਨੂੰ ਮੁਖੀ ਕਿਉਂ ਬਣਾਇਆ ਗਿਆ? ਕਿਉਂਕਿ ਉਹ ਸੀਗਾ ਝਾੜੂ ਮਾਰ ਇਹਨਾਂ ਦਾ, ਇਹਨਾਂ ਦੇ ਹੱਕ 'ਚ ਬੋਲਣ ਵਾਲਾ। ਉਹਨੂੰ ਇੰਨੀ ਜ਼ਿਆਦਾ ਫਿਰ ਉਹ ਜੇ ਉਹਨੂੰ ਦੇ ਦਿੱਤੀ। ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ, ਪੰਜ ਬੈਠਕਾਂ ਹੋਈਆਂ, ਜੇ ਏਡੇ ਸੱਚੇ ਸੁੱਚੇ ਮੇਰੇ ਸਾਹਮਣੇ ਪਾਉਂਦੇ ਕਵਲਜੀਤ ਨੂੰ, ਪਾਉਂਦੇ ਉੱਚ ਅਧਿਕਾਰੀਆਂ ਨੂੰ,
ਹੂੰ।
ਉਹ ਨਹੀਂ ਬਿਠਾਇਆ। ਮੈਂ ਪੰਜ ਵਾਰ ਕਹਿੰਦਾ ਰਿਹਾ, ਮੈਂ ਆਪ ਬਿਠਾ ਮੇਰੇ ਸਾਹਮਣੇ, ਬਿਠਾ ਮੇਰੇ ਸਾਹਮਣੇ, ਨਹੀਂ ਬਿਠਾਇਆ।
ਅੱਛਾ, ਤੁਸੀਂ ਇਹਨਾਂ ਨੂੰ ਇਹਨਾਂ ਨੂੰ ਈਸ਼ਰ ਸਿੰਘ ਹੁਣਾਂ ਨੂੰ ਤੁਸੀਂ ਕਿਹਾ ਵੀ ਮੇਰੇ ਸਾਹਮਣੇ ਬਿਠਾਓ?
ਮੇਰੀ ਇੱਕ ਬੇਨਤੀ ਆ, ਜਿਹੜੀਆਂ ਈਸ਼ਰ ਸਿੰਘ ਦਾ ਨਾ ਆਪਣਾ ਪੜਤਾਲ ਕਰਨ ਦਾ ਤਰੀਕਾ ਬਹੁਤ ਵਧੀਆ ਸੀ, ਉਹ ਤਰੀਕੇ ਨੂੰ ਮੈਂ ਸਲਾਹੁੰਦਾ ਵੀ ਆ।
ਹੂੰ ਹੂੰ
ਇੱਕ ਸਾਡੇ ਸਾਹਮਣੇ ਆਡੀਓ ਰਿਕਾਰਡਿੰਗ ਦਾ ਕੈਮਰਾ ਲੱਗਾ ਹੈ, ਇੱਕ ਸਾਡੇ ਸਾਹਮਣੇ ਇੱਥੇ ਵੀਡੀਓ ਰਿਕਾਰਡਿੰਗ ਦਾ ਕੈਮਰਾ ਲੱਗਾ ਹੈ,
ਠੀਕ ਹੈ। ਹੂੰ
ਇੱਕ ਦੋ ਬੀਬੀਆਂ ਬੈਠੀਆਂ ਸੀ, ਸਾਡੇ ਨਾਲ ਸਵਾਲ ਜਵਾਬ ਕਰਦਾ ਸੀ ਤੇ ਉਹ ਨਾਲੋਂ ਨਾਲ ਨੋਟ ਕਰੀਆਂ ਜਾਂਦੀਆਂ ਸੀ।
ਹੂੰ
ਜਾਓ ਕੱਢੋ ਸਾਰਾ ਰਿਕਾਰਡ ਕੱਢੋ, ਸੱਚ ਅੱਜ ਵੀ ਸਾਹਮਣੇ ਆ ਜਾਊਗਾ। ਕੱਢਣ ਰਿਕਾਰਡ ਮੇਰਾ,
ਓਕੇ।
ਮੇਰਾ ਰਿਕਾਰਡ ਕੱਢਣ ਜਿਹੜੇ ਮੈਂ ਉੱਥੇ ਬਿਆਨ ਦਿੱਤੇ ਆ, ਕੱਢਣ ਮੇਰਾ ਬਿਆਨ, ਮੇਰੀਆਂ ਰਿਕਾਰਡਿੰਗਾਂ ਕੱਢਣ ਜਿਹੜੀਆਂ ਈਸ਼ਰ ਸਿੰਘ ਨੇ ਕੀਤੀਆਂ ਨੇ, ਸੱਚ ਸਾਹਮਣੇ ਆ ਜਾਊਗਾ।
ਹੂੰ
ਕਿਉਂ ਨਹੀਂ ਮੇਰੇ ਸਾਹਮਣੇ ਬਿਠਾਇਆ? ਫੇਰ ਵੇਖੋ, ਇਹਨਾਂ ਦੀ ਪੱਚੀ ਅਗਸਤ ਵੀਹ ਸੌ ਵੀਹ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੀ।
ਹੂੰ
ਚੌਵੀ ਅਗਸਤ ਦਿਨ ਐਤਵਾਰ ਵੀਹ ਸੌ ਵੀਹ ਨੂੰ ਮੈਨੂੰ ਸ਼ਾਮੀ ਚਾਰ ਵਜੇ ਰਘਬੀਰ ਸਿੰਘ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਨੇ ਸੱਦਿਆ। ਪੁਰਾਣਾ ਸੱਜਣ ਸੀ ਆਪਣਾ, ਡਿਊਟੀ ਉਹਨਾਂ ਕਰਦੇ ਰਹੇ ਹਾਂ।
ਹੂੰ ਹੂੰ
ਉਹਨਾਂ ਨੇ ਸੱਦਿਆ, ਕਹਿੰਦੇ ਬਾਦਸ਼ਾਹ ਤੇਰਾ ਨਾਮ ਵੱਜਦਾ, ਤੇਰੇ ਕੋਲ ਕੀ ਸੱਚਾਈ ਆ। ਮੈਂ ਉਹਨੂੰ ਸਾਰਾ ਰਿਕਾਰਡ ਦਿੱਤਾ, ਉਹਦੀਆਂ ਰਿਕਾਰਡਿੰਗਾਂ, ਐਫੀਡੇਵਿਟ ਦਿੱਤੇ ਉਹਨੂੰ, ਮੈਂ ਰਿਕਾਰਡਿੰਗਾਂ ਵੀ ਦਿੱਤੀਆਂ, ਕਾਫੀ ਲਿਟਰੇਚਰ ਉਹਨੂੰ ਦਿੱਤਾ।
ਹੂੰ
ਉਹਨੇ ਸਾਰਾ ਪੜ੍ਹ ਕੇ ਤੇ ਮੈਨੂੰ ਕਹਿੰਦਾ, ਸੁਣ ਕੇ ਪੜ੍ਹ ਕੇ ਕਹਿੰਦਾ, ਜੇ ਸਵੇਰੇ ਤੈਨੂੰ ਪੰਜ ਸਿੰਘ ਸਾਹਿਬ ਦੀ ਮੀਟਿੰਗ 'ਚ ਸੱਦੀਏ ਤੇ ਆਵੇਂਗਾ?
ਹੂੰ
ਮੈਂ ਕਿਹਾ ਜੀ ਸਿੰਘ ਸਾਹਿਬ ਨਾਲ ਸੱਦਣ, ਜੇ ਸਿੰਘ ਸਾਹਿਬ ਸੱਦਣ ਤੇ ਅਸੀਂ ਨਾ ਆਈਏ, ਕਿੱਥੇ ਲਿਖਿਆ?
ਹੂੰ
ਕਹਿੰਦਾ ਤੂੰ ਸਵੇਰੇ ਨੌ ਵਜੇ ਆ ਜਾਈਂ, ਪਰ ਇੱਕ ਅੱਠ ਵਜੇ ਮੈਨੂੰ ਆਣ ਕੇ ਮਿਲੀ।
ਹੂੰ
ਮੈਂ ਅੱਠ ਵਜੇ ਫਿਰ ਸਿੰਘ ਸਾਹਿਬ ਰਿਹਾਇਸ਼ ਤੇ ਗਿਆ, ਦਰਬਾਰ ਸਾਹਿਬ ਆਟਾ ਮੰਡੀ ਬਾਈ ਉਹਨਾਂ ਦੀ ਰਿਹਾਇਸ਼ ਸੀ।
ਹੂੰ
ਉੱਥੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮਿਲਿਆ। ਕਹਿੰਦਾ ਬਾਦਸ਼ਾਹ ਮੈਂ ਦੁਬਾਰਾ ਫਿਰ ਰਾਤ ਸੁਣੀਆਂ ਨੇ, ਫਿਰ ਉੱਥੇ ਚਾਹ ਪਾਣੀ ਪੀਤਾ। ਕਹਿੰਦਾ ਮੈਂ ਚੱਲਿਆ ਤੇ ਤੈਨੂੰ ਮੈਂ ਸੱਦੂਗਾ ਤੇ ਤੂੰ ਮੇਰਾ ਨੰਬਰ ਵੀ ਲਿਆ ਉਹਨਾਂ ਨੇ। ਤੇ ਮੈਂ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਅਕਾਲ ਤਖਤ ਸਾਹਿਬ ਦੇ ਥੱਲੇ ਬੈਠਾ ਰਿਹਾ, ਮੈਨੂੰ ਕਿਸੇ ਨੇ ਨਹੀਂ ਸੱਦਿਆ।
ਹੂੰ ਓਕੇ।
ਜਦੋਂ ਇਹ ਸ਼ਾਮੀ ਮੀਟਿੰਗ ਕਰਕੇ ਬਾਹਰ ਨਿਕਲੇ, ਮੈਂ ਮਿਲਿਆ, ਮੈਂ ਕਿਹਾ ਸਿੰਘ ਸਾਹਿਬ ਜੀ ਬੁਲਾਇਆ ਨਹੀਂ ਜਾਂਦਾ। ਬੁਲਾਉਣਾ ਕੀ ਭਰਾਵਾ, ਤੈਨੂੰ ਕੀ ਦੱਸਾਂ। ਕਹਿੰਦਾ ਹਰਪ੍ਰੀਤ ਨੇ ਸਾਡੀ ਸੁਣੀ ਨਹੀਂ,
ਹੂੰ ਓਕੇ।
ਪੰਜਾਂ ਦੀ ਨਹੀਂ ਸੁਣੀ, ਨਾ ਸਾਨੂੰ ਰਿਪੋਰਟ ਪੜ੍ਹਾਈ ਆ, ਨਾ ਸਾਨੂੰ ਸੁਣੀ ਆ। ਏਦਾਂ ਹੀ ਬੰਦ ਲਿਫਾਫਾ ਕਰਕੇ ਸ਼੍ਰੋਮਣੀ ਕਮੇਟੀ 'ਚ ਭੇਜ ਦਿੱਤੀ।
ਹੂੰ
ਸ਼੍ਰੋਮਣੀ ਕਮੇਟੀ ਨੇ ਅੱਗੋਂ ਛੱਬੀ ਤਰੀਕ ਨੂੰ ਇਹ ਰਿਪੋਰਟ ਸ਼੍ਰੋਮਣੀ ਕਮੇਟੀ ਨੂੰ ਆਉਂਦੀ ਆ।
ਹੂੰ
ਸ਼੍ਰੋਮਣੀ ਕਮੇਟੀ ਜੋ ਰਿਪੋਰਟ ਚੰਡੀਗੜ੍ਹ ਚਲੀ ਜਾਂਦੀ ਆ, ਚੰਡੀਗੜ੍ਹ 'ਚੋਂ ਆਉਂਦੀ ਆ ਸਤਾਈ ਤਰੀਕ ਨੂੰ ਰਾਤ ਨੂੰ, ਤੇ ਸਾਨੂੰ ਅੱਠ ਵਜੇ
ਇਹ ਚੰਡੀਗੜ੍ਹ ਕੀ ਕਰਨਗੇ? ਚੰਡੀਗੜ੍ਹ ਚੰਡੀਗੜ੍ਹ ਕੌਣ ਹੈ ਇੱਥੇ?
ਸਿਆਸੀ ਕਾਵਾਂ ਨੂੰ ਮੈਂ ਸਿੱਧਾ ਹੀ ਕਹਾਂਗਾ, ਇਹ ਚੰਡੀਗੜ੍ਹ ਜਾਂਦਾ ਰਿਪੋਰਟ ਦਾ ਕੰਮ ਕੋਈ ਨਹੀਂ।
ਅੱਛਾ। ਹੂੰ ਨਹੀਂ, ਤੁਸੀਂ ਕਿਵੇਂ ਦਾਅਵੇ ਨਾਲ ਕਹਿ ਰਹੇ ਹੋ ਵੀ ਚੰਡੀਗੜ੍ਹ ਗਈ ਹੈ ਰਿਪੋਰਟ?
ਭਾਜੀ ਇਹ ਦਾਅਵਾ ਇਹ ਵੀ ਮੈਂ ਤੁਹਾਨੂੰ ਅੱਗੋਂ ਦੱਸ, ਇਹ ਉੱਥੇ ਆ ਕੇ ਮੈਂ ਵੀ ਦੱਸਾਂਗਾ।
ਹੂੰ
ਜਦੋਂ ਸਿੰਘ ਸਾਹਿਬਾਂ ਦੀ ਨਹੀਂ ਸੁਣੀ, ਉੱਥੋਂ ਆ ਕੇ ਰਿਪੋਰਟ ਆ ਗਈ।
ਹੂੰ
ਲੌਂਗੋਵਾਲ ਪ੍ਰਧਾਨ ਸੀ, ਮੈਂ ਲੌਂਗੋਵਾਲ ਨੂੰ ਮੈਂ ਆਇਆ ਤੇ ਮੇਰਾ ਛੋਟਾ ਬੇਟਾ ਸੀ ਨਾਲ, ਮੇਰੇ ਨਾਲ ਹੈਗੇ ਸੀ ਤਲਬੀਰ ਸਿੰਘ ਤੇ ਨਾਲ ਸੀ ਸਾਡੇ ਪਿੰਡ ਗਰਵਾਰੀ ਦਾ ਸੁਪਰ ਆਪਣਾ ਸਰਪੰਚ ਕਵਲਜੀਤ ਸਿੰਘ।
ਹੂੰ
ਉਹ ਮੈਨੂੰ ਲੈ ਕੇ ਗਿਆ, ਕਹਿੰਦਾ ਯਾਰ ਤੂੰ ਬੰਦਾ ਨਹੀਂ ਇਸ ਤਰ੍ਹਾਂ ਦਾ, ਚੱਲ ਤੈਨੂੰ ਅਸੀਂ ਲੈ ਕੇ ਪ੍ਰਧਾਨ ਕੋਲ ਜਾਂਦੇ ਹਾਂ। ਅਸੀਂ ਡੈਂਟਲ ਕਾਲਜ ਅੰਮ੍ਰਿਤਸਰ, ਜਿਹੜਾ ਜਦੋਂ ਗੁਰੂ ਰਾਮਦਾਸ ਡੈਂਟਲ ਕਾਲਜ, ਉਹਦੇ ਲਾਗੇ ਕੋਠੀ, ਉੱਥੇ ਮਿਲੇ ਆ। ਅੱਠ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਸਾਡੀ ਮੀਟਿੰਗ ਹੋਈ, ਚੱਲਦੀ ਰਹੀ ਹੈ।
ਠੀਕ ਹੈ।
ਉੱਥੇ ਆਪਣਾ ਲੌਂਗੋਵਾਲ ਸਾਹਿਬ ਨਾਲ ਉੱਥੇ ਇੱਕੋ ਗੱਲ ਕਹਿੰਦਾ ਰਿਹਾ, ਭਰਾ ਮੇਰੇ ਤੇ ਦਬਾਅ ਬੜਾ, ਮੈਂ ਕੁਛ ਨਹੀਂ ਕਰ ਰਿਹਾ, ਜੋ ਕੁਛ ਹੋਇਆ ਚੰਡੀਗੜ੍ਹ ਹੋਇਆ।
ਹੂੰ
ਤੇ ਉੱਥੋਂ ਸਪਸ਼ਟ ਹੈ ਵੀ ਰਿਪੋਰਟ ਚੰਡੀਗੜ੍ਹ ਗਈ ਹੈ।
ਇਹ ਕਿੰਨੇ ਗੱਲ ਕਹੀ ਵੀ ਮੇਰੇ ਤੇ ਦਬਾਅ ਬੜਾ ਆ?
ਇਹ ਪ੍ਰਧਾਨ ਲੌਂਗੋਵਾਲ, ਗੋਬਿੰਦ ਸਿੰਘ ਲੌਂਗੋਵਾਲ।
ਓਕੇ, ਹੂੰ
ਤੇ ਦੋ ਵਾਰ ਅਸੀਂ ਉਹਨੂੰ ਮਿਲੇ, ਦੋਵੇਂ ਵਾਰ ਉਹ ਹੱਥ ਜੋੜਦਾ ਰਿਹਾ ਵੀ ਵੇਖੋ ਪ੍ਰੈਸ 'ਚ ਨਾ ਆਇਓ, ਲੋਕੀ ਸਾਨੂੰ ਛਿੱਤਰ ਬੜੇ ਮਾਰਦੇ, ਲੋਕਾਂ ਸਾਡੀ ਬੋਟੀ ਬੋਟੀ ਕਰਕੇ ਖਾ ਜਾਣੀ ਆ। ਮੇਰੇ ਮੁੰਡੇ ਛੋਟੇ ਗਾੜੀ ਵੀਹ ਬਾਈ ਸਾਲ ਦੀ ਉਮਰ, ਉਹਦੇ ਗਾੜੀ ਉਹਨੇ ਉੱਠ ਕੇ ਹੱਥ ਜੋੜੇ ਵੀ ਪੁੱਤਰ ਆਪਣੇ ਬਾਪੂ ਨੂੰ ਕਹੇ ਵੀ ਨਾ ਪ੍ਰੈਸ 'ਚ ਆਵੇ।
ਹੂੰ
ਫਿਰ ਅਸੀਂ ਬੀਬੀ ਜਗੀਰ ਕੌਰ ਨੂੰ ਮਿਲੇ ਆ, ਉਹਨੇ ਵੀ ਕਿਹਾ ਵੀ ਜੇ ਮੈਨੂੰ ਪ੍ਰਧਾਨਗੀ ਮਿਲ ਗਈ ਤੇ ਮੈਂ ਤੁਹਾਡਾ ਸੋਚੂ ਸਾਲ ਪ੍ਰਧਾਨਗੀ ਉਹ ਕਰ ਦੂੰ।
ਹੂੰ ਹੂੰ
ਕੁਝ ਨਹੀਂ ਸੋਚਿਆ। ਫਿਰ ਧਾਮੀ ਸਾਹਿਬ ਆ ਗਿਆ, ਧਾਮੀ ਸਾਹਿਬ ਨੂੰ ਚਲੋ ਅਸੀਂ ਮਿਲੇ ਹੀ ਨਹੀਂ।
ਮੈਂ ਬੀਬੀ ਇੱਕ ਮਿੰਟ ਰੁਕ ਜਾਓ, ਇੱਕ ਮੈਂ ਬੀਬੀ ਜਗੀਰ ਕੌਰ ਨੂੰ ਵੀ ਫੋਨ ਲਾਉਣਾ, ਜੇ ਚੁੱਕ ਲਿਆ ਉਹਨੇ ਤੇ, ਹਨਾ?
ਲਾਓ। ਲਾਓ।
ਇੱਕ ਮਿੰਟ ਹੋਲਡ ਰੱਖਿਓ, ਜੇ ਚੁੱਕ ਲਿਆ, ਜੇ ਚੁੱਕ ਲਿਆ ਤਾਂ ਆਪਾਂ ਲ- ਮੇਰੀ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋ ਰਹੀ ਹੈ ਜੀ?
ਕੋਈ ਤਰ੍ਹਾਂ
ਬਿਲਕੁਲ ਜੀ।
ਅ, ਬੀਬੀ ਜੀ, ਮੈਂ jaspal singh nijjar ਬੋਲ ਰਿਹਾ ਬ੍ਰੇਨ ਔਨ ਟੀਵੀ ਚੰਡੀਗੜ੍ਹ ਤੋਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ?
ਠੀਕ ਹੈ।
ਬੀਬੀ ਜੀ, ਤੁਹਾਡੀਆਂ ਤਾਰੀਫਾਂ ਬਹੁਤ ਅਸੀਂ ਸੁਣਦੇ ਰਹਿੰਦੇ ਹਾਂ ਵੀ ਤੁਸੀਂ ਧੜੱਲੇ ਨਾਲ ਫੈਸਲੇ ਕਰਦੇ ਰਹੇ ਹੋ।
ਚਲੋ।
ਤੇ ਪਰ ਕੁਝ ਚੀਜ਼ਾਂ ਦੇ ਵਿੱਚ ਨਾ ਥੋੜੀ ਨਿਰਾਸ਼ਾ ਵੀ ਹੁੰਦੀ ਹੈ ਵੀ ਤੁਸੀਂ ਆਪਣੀ ਅਹ, ਜਿਹੜੇ ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ
ਜੀ
ਵੀ ਉਹ ਹੈਗੇ, ਜਿਵੇਂ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਸੀ, ਤੁਸੀਂ ਅਹ, ਬਾਜ ਸਿੰਘ ਹੁਣੀ ਜਿਹੜੇ ਮੁੱਖ ਦੋਸ਼ੀ ਮੰਨੇ ਗਏ ਨੇ, ਸ਼੍ਰੋਮਣੀ ਕਮੇਟੀ ਵੱਲੋਂ ਡਿਸਮਿਸ ਵੀ ਕੀਤਾ ਗਿਆ ਹੈ
ਜੀ
ਤੇ ਤੁਹਾਨੂੰ ਮਿਲੇ ਵੀ ਨੇ ਉਹ,
ਜੀ।
ਤੇ ਤੁਸੀਂ ਉਹਨਾਂ ਦਾ ਕੋਈ ਪੱਖ ਨਹੀਂ ਲਿਆ ਜਦੋਂ ਤੁਸੀਂ ਪ੍ਰਧਾਨ ਬਣ ਗਏ। ਕੀ ਵਜ੍ਹਾ ਰਹੀ ਹੈ? ਉੱਪਰੋਂ ਕੋਈ ਬਾਦਲਾਂ ਦਾ ਜਾਂ ਕਿਸੇ ਸਿਸਟਮ ਦਾ ਪ੍ਰੈਸ਼ਰ ਸੀ ਜਾਂ ਕਿ- ਕਿਉਂ ਕਰਕੇ ਤੁਸੀਂ ਉਹ ਇੱਕ ਇਨਸਾਫ ਨਹੀਂ ਦੇ ਸਕੇ ਸਿੱਖ ਕੌਮ ਨੂੰ?
ਅੱਛਾ।
ਜੀ।
ਬਾਜ ਸਿੰਘ ਦਾ ਇਨਸਾਫ ਨਹੀਂ ਮਿਲਿਆ ਕਿ ਬਾਕੀ ਨਹੀਂ ਮਿਲਿਆ?
ਹਾਂਜੀ।
ਬਾਜ ਸਿੰਘ ਦਾ ਇਨਸਾਫ ਨਹੀਂ ਮਿਲਿਆ?
ਨਹੀਂ, ਬਾਜ ਸਿੰਘ ਦਾ ਇਨਸਾਫ ਤਾਂ ਸਿੱਖਾਂ ਨੂੰ ਕਦੇ ਵੀ ਨਹੀਂ ਮਿਲਿਆ, ਪਰ ਹੁਣ ਇੱਕ ਮੈਂ ਸਿਰਫ ਪਾਰਟਿਕੂਲਰ ਇੱਕ ਅਹ, ਗੱਲ ਕਰ ਰਿਹਾ ਇਵੈਂਟ ਦੀ ਵੀ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਗੱਲ ਹੋਈ ਸੀ, ਵੀ ਆਪਾਂ ਉਹਦੀ ਸਿਰਫ ਗੱਲ ਕਰ ਰਹੇ ਹਾਂ।
ਚਲੋ ਕੋਈ ਮਿਲ ਕੇ ਕਰ ਲੈਂਦੇ।
ਜੀ ਜੀ। ਚਲੋ ਠੀਕ ਹੈ ਬੀਬੀ ਜੀ, ਤੁਹਾਨੂੰ ਮਿਲ ਕੇ ਕਰ ਲਾਂਗੇ ਜੀ ਗੱਲ ਅਸੀਂ।
ਓਕੇ।
ਓਕੇ ਜੀ, ਓਕੇ ਜੀ, ਓਕੇ।
ਇਹ ਬੀਬੀ ਜੀ ਦਾ ਕਹਿਣਾ ਸੀ, ਉਹਨਾਂ ਨੇ ਗੱਲਬਾਤ ਸੁਣ ਲਈ ਆ ਵੀ ਮਿਲ ਕੇ ਕਰ ਲਾਂਗੇ।
ਇਹ ਸਭ ਸਭ ਪੱਲਾ
ਹੁਣ ਪਤਾ ਨਹੀਂ।
ਇਹ ਸਭ ਪੱਲਾ ਝਾੜਨਗੇ ਜੀ,
ਹਾਂਜੀ,
ਇਹ ਪੱਲਾ ਹੀ ਝਾੜਨਗੇ ਸਾਰੇ।
ਪੱਲਾ ਹੀ ਝਾੜਨਗੇ।
ਹਾਂ, ਬੀਬੀ ਬੀਬੀ ਜੀ ਦੀ ਇੱਕ ਗੱਲ ਹੈਗੀ ਆ, ਹੁਣੇ ਉਹਨਾਂ ਦੇ ਐਡੀ ਆ, ਹੋ ਸਕਦਾ ਹੁਣੇ ਖੁੱਲ ਕੇ ਬੋਲ ਜਾਣ ਤੁਹਾਡੇ ਸਾਹਮਣੇ, ਹੋ ਸਕਦਾ।
ਮੈਂ ਕੋਸ਼ਿਸ਼ ਕਰੂੰਗਾ ਮਿਲਣ ਉਹਨਾਂ ਨੂੰ।
ਹਾਂਜੀ, ਆ ਰਹੀ ਆਵਾਜ਼?
ਹਾਂਜੀ, ਹੁਣ ਆ ਰਹੀ ਹੈ ਜੀ। ਜੀ ਜੀ
ਅਸੀਂ ਬੀਬੀ ਜੀ ਤੋਂ ਬਾਅਦ ਧਾਮੀ ਸਾਹਿਬ ਨੂੰ ਤੇ ਨਹੀਂ ਮਿਲੇ।
ਜੀ।
ਜਦੋਂ ਇਹਨਾਂ ਨੇ ਸਬ ਕਮੇਟੀ ਬਣਾਈ, ਜਦੋਂ ਇਹਨਾਂ ਸਬ ਕਮੇਟੀ ਬਣਾਈ, ਸਬ ਕਮੇਟੀ ਦੇ ਵਿੱਚ ਇਹ ਆਪ ਖੁਦ ਬਹਿੰਦੇ ਰਹੇ, ਉਦੋਂ ਮਿਲੇ ਆ।
ਹੂੰ ਹੂੰ
ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਤੇ ਪੱਚੀ ਨਵੰਬਰ ਦੋ ਹਜ਼ਾਰ ਬਾਈ ਤੱਕ ਇਹਨਾਂ ਨੇ ਸਾਡੇ ਨਾਲ ਚਾਰ ਮੀਟਿੰਗਾਂ ਕੀਤੀਆਂ ਨੇ।
ਹੂੰ ਹੂੰ
ਚਾਰਾਂ ਮੀਟਿੰਗਾਂ 'ਚ ਪ੍ਰਧਾਨ ਧਾਮੀ ਸਾਹਿਬ ਆਪ ਬਹਿੰਦੇ ਰਹੇ ਆ।
ਹੂੰ
ਧਾਮੀ ਸਾਹਿਬ ਆਪ ਬਹਿੰਦੇ ਰਹੇ, ਜਿਹਦੇ ਨਾਲ ਮੇਰੀ ਸਾਰੀ ਗੱਲਬਾਤ ਸੁਣੀ, ਇਕੱਲੇ ਇਕੱਲੇ ਬੰਦੇ ਨੂੰ ਸੱਦਦੇ ਸੀ।
ਹੂੰ
ਜਦੋਂ ਮੇਰੀ ਸਾਰੀ ਗੱਲਬਾਤ ਇਹਨਾਂ ਨੇ ਸੁਣੀ ਤੇ ਮੈਨੂੰ ਕਹਿੰਦੇ ਯਾਰ ਤੇਰੇ ਨਾਲ ਤੇ ਯਾਰ ਮਾਰ, ਇਹ ਧਾਮੀ ਸਾਹਿਬ ਦੇ ਆਪਣੇ ਲਫ਼ਜ਼ ਨੇ,
ਹੂੰ ਅੱਛਾ।
ਤੇਰੇ ਨਾਲ ਤੇ ਯਾਰ ਮਾਰ ਹੋ ਗਈ। ਹਾਂ ਬਾਜ ਸਿੰਘ, ਤੇਰੇ ਨਾਲ ਤੇ ਯਾਰ ਮਾਰ ਹੋ ਗਈ ਨਾ। ਫਿਰ ਮੈਂ ਕਿਹਾ ਹਾਂਜੀ ਹੋਈ, ਯਾਰ ਮਾਰਿਆ।
ਹੂੰ
ਕਹਿੰਦਾ ਫਿਰ ਕੋਈ ਨਹੀਂ ਸੋਚਦੇ ਆ। ਮੈਂ ਉਹਨਾਂ ਨੂੰ ਰੋ ਕੇ ਦੱਸਿਆ, ਮੈਂ ਕਿਹਾ ਵੀ ਮੈਂ ਕਿਰਾਇਆ ਦੇਣਾ, ਮੇਰੇ ਕੋਲ ਮਕਾਨ ਦਾ ਦੇਣ ਜੋਗਾ ਕਿਰਾਇਆ ਨਹੀਂ ਹੈਗਾ, ਮੇਰੇ ਭਾਂਡੇ ਬਾਹਰ ਸੁੱਟਣ ਨੂੰ ਫਿਰਦੇ ਆ, ਮੈਂ ਘਰੋਂ ਬਾਹਰ ਵੀ ਜਿੱਦਣ ਮੈਂ ਘਰੇ ਚਲੇ ਗਿਆ ਉਦੋਂ ਨਹੀਂ ਉਹਨਾਂ ਮੇਰੇ ਭਾਂਡੇ ਬਾਹਰ ਮਾਰਨੇ।
ਹੂੰ ਹੂੰ
ਮੈਂ ਹੁਣ ਵੀ ਪੰਜਾਬੋਂ ਬਾਹਰ ਤੁਰਿਆ ਫਿਰਦਾ।
ਹੂੰ
ਆਹ ਜਿਹੜੇ ਤੁਹਾਡੇ ਸਾਹਮਣੇ ਤੁਹਾਡੇ ਚੈਨਲ ਤੇ ਮੈਂ ਕੱਪੜੇ ਪਾਏ ਆ, ਮੈਂ ਇਹ ਵੀ ਕਿਸੇ ਦੇ ਪਾਏ ਹੋਏ ਆ, ਹੋਰ ਕੋਈ ਮੈਂ ਖਿਡਾਰੀ ਨਹੀਂ ਗਾ ਕੋਈ ਮੈਂ ਮੈਂ ਤੁਹਾਨੂੰ ਦੱਸਾਂ।
ਹੂੰ
ਇੱਥੋਂ ਤੱਕ ਮੇਰੀ ਹਾਲਤ ਹੋ ਗਈ ਆ, ਕੱਪੜੇ ਵੀ ਮੇਰੇ ਕੋਲ ਮੰਗਵੇ ਮੈਂ ਕਿਸੇ ਦੇ ਪਾਏ ਹੋਏ ਆ।
ਹੂੰ
ਸ਼੍ਰੋਮਣੀ ਕਮੇਟੀ ਨੇ ਸਾਨੂੰ ਧੋ ਕੇ, ਕਹਿੰਦੇ ਨਾ ਧੋ ਕੇ ਤੇ ਧੁੱਪੇ ਸੁੱਕਣੇ ਪਾਤਾ ਵੀ ਇਹ ਸੁੱਕ ਜਾਣ ਤੇ ਖਤਮ ਹੋ ਜਾਣ, ਗੋਲੀ ਮਾਰ ਦੇਣ ਸਾਨੂੰ ਚੰਗਾ। ਮੈਂ ਕਿਉਂ ਕਹਿੰਦਾ ਵੀ ਮੈਨੂੰ ਸੰਗਤ ਦੀ ਕਚਹਿਰੀ 'ਚ ਝੂਠਿਆ ਕਰੋ, ਗੋਲੀ ਮਾਰ ਦਿਓ, ਨਹੀਂ ਤੇ ਮੇਰਾ ਹਿਸਾਬ ਦੇ ਦਿਓ, ਮੈਂ ਵੀ ਆਪਣੇ ਬੱਚਿਆਂ ਨੂੰ ਦੇ ਸਕਾਂ।
ਹੂੰ
ਫਿਰ ਉੱਥੇ ਮੰਨਦੇ ਰਹੇ। ਫਿਰ ਇਹਨਾਂ ਨੇ ਜਦੋਂ ਸਾਡੀ ਲਾਸਟ ਪੱਚੀ ਨਵੰਬਰ ਨੂੰ ਮੀਟਿੰਗ ਹੋਈ, ਫਿਰ ਇਹਨਾਂ ਸਾਨੂੰ ਸਾਰੇ ਬੰਦਿਆਂ ਨੂੰ ਇਕੱਠਾ ਕਰ ਲਿਆ ਕਿਹਾ ਮੀਟਿੰਗ ਕਰਨ ਤੋਂ ਬਾਅਦ।
ਹੂੰ ਹੂੰ
ਉੱਥੇ ਮੁੜ ਕੇ ਇਹਨਾਂ ਪ੍ਰਤਾਪ ਸਿੰਘ ਉਹਨਾਂ ਨੇ ਹੋਰ ਦੂਜਾ ਤੀਜਾ ਸਾਡੇ ਮੁਲਾਜ਼ਮਾਂ ਨੇ ਆਖਿਆ ਵੀ ਨਹੀਂ, ਇਹਨਾਂ ਦਾ ਗ੍ਰਾਹ ਕੋਈ ਨਹੀਂ ਨਿਕਲਿਆ ਤੇ ਇਹਨਾਂ ਨੂੰ ਬਹਾਲ ਕਰ ਦਿਓ।
ਹੂੰ
ਉੱਥੇ ਸਤਿੰਦਰ ਸਿੰਘ ਟੌਹੜਾ ਬੋਲਿਆ, ਭਿੱਟੇ ਵੱਟ ਬੋਲਿਆ, ਕੌਣੀ ਸਾਹਿਬ ਬੋਲੇ, ਉਹਨਾਂ ਤੇ ਸ਼ਾਹਪੁਰ ਬੋਲਿਆ।
ਹੂੰ ਹੂੰ ਹੂੰ
ਕਹਿੰਦੇ ਯਾਰ ਜੇ ਇਹਨਾਂ ਨੂੰ ਬਹਾਲ ਕਰ ਦਿੱਤੇ ਤੇ ਹਾਈ ਕਮਾਂਡ ਨੂੰ ਹਾਈ ਕਮਾਂਡ ਨੂੰ ਕਿੰਨੇ ਜਵਾਬ ਦੇਣਾ, ਦੱਸੋ ਕਿਹੜੀ ਹਾਈ ਕਮਾਂਡ ਨੂੰ ਜਵਾਬ ਦੇਣਾ? ਜੇ ਪ੍ਰਧਾਨ ਸਾਹਿਬ ਕਹਿੰਦੇ ਆ ਵੀ ਹਾਈ ਕਮਾਂਡ ਦਾ ਕੋਈ ਸਾਡੇ 'ਚ ਦਖਲ ਅੰਦਾਜ਼ੀ ਨਹੀਂ, ਤੇ ਫਿਰ ਇਹਨਾਂ ਕਿਹੜੀ ਹਾਈ ਕਮਾਂਡ ਨੂੰ ਜਵਾਬ ਦੇਣਾ?
ਹਾਈ ਕਮਾਂਡ ਦੀ ਡੈਫੀਨੇਸ਼ਨ ਤੁਸੀਂ ਕੀ ਦੇ ਸਕਦੇ ਹੋ? ਕੌਣ ਹਾਈ ਕਮਾਂਡ ਆ?
ਮੈਂ ਹਾਈ ਕਮਾਂਡ ਦੀ ਡੈਫੀਨੇਸ਼ਨ ਇਹ ਦੇਣਾ ਵੀ ਜਿਸ ਤਰ੍ਹਾਂ ਕਵਲਜੀਤ ਕਹਿੰਦਾ ਵੀ ਇਹਨਾਂ ਨੇ ਚਿੱਟਾਂ ਤੇ ਭੇਜਿਆ, ਉਹ ਜੇ ਸਿਆਸੀ ਹਾਈ ਕਮਾਂਡ ਨੇ ਭੇਜੇ ਹੋਣਗੇ ਤੇ ਸਿਆਸੀ ਹਾਈ ਕਮਾਂਡ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ।
ਨਹੀਂ, ਹੁਣ ਇਹ ਤਾਂ ਇਹ ਤਾਂ ਅਣਦਿਸਦੀ ਗੱਲ ਤੁਸੀਂ ਕਰ ਰਹੇ ਹੋ। ਹਾਈ ਕਮਾਂਡ ਤੇ ਆਪਾਂ ਕਿਹਨੂੰ ਗਿਣ ਸਕਦੇ ਹਾਂ?
ਮੈਂ ਦੱਸੂਗਾ ਇਹ ਤੇ ਹੁਣ ਇਹ ਦੱਸਣਾ, ਇਹ ਤੇ ਹੁਣ ਇਹ ਮੈਂਬਰ ਦੱਸ ਸਕਦੇ ਵੀ ਸਾਡੇ ਤੇ ਕਿਹੜੀ ਹਾਈ ਕਮਾਂਡ ਆ।
ਹੂੰ
ਜਾਂ ਉਹਨਾਂ ਕਿਹਾ ਵੀ ਸਾਨੂੰ ਹਾਈ ਕਮਾਂਡ ਨੂੰ ਜਵਾਬ ਦੇਣਾ ਪੈਣਾ, ਪ੍ਰਧਾਨ ਵਿੱਚ ਬੈਠਾ ਸ਼੍ਰੋਮਣੀ ਕਮੇਟੀ ਦਾ, ਹੋਰ ਕਿਹੜੀ ਹਾਈ ਕਮਾਂਡ ਆ?
ਹੂੰ
ਇਹਦੇ ਮੈਂਬਰ ਦੱਸਣਾ ਵੀ ਪ੍ਰਧਾਨ ਜਵਾਬ ਤੇ ਮੈਂਬਰ ਨੇ ਪ੍ਰਧਾਨ ਨੂੰ ਦੇਣਾ ਹੁੰਦਾ, ਤੇ ਜਦੋਂ ਪ੍ਰਧਾਨ ਵਿੱਚ ਬੈਠਾ ਤੇ ਕਿਹੜੀ ਹਾਈ ਕਮਾਂਡ ਨੂੰ ਜਵਾਬ ਦੇਣਾ?
ਹੂੰ।
ਇਹ ਸੋਚਣ ਵਾਲੀ ਗੱਲ ਆ।
ਜੀ ਜੀ ਜੀ। ਹੂੰ।
ਅੱਛਾ, ਫਿਰ ਹੁਣ ਜਥੇਦਾਰ ਨੂੰ ਜੇ ਇਹਨੇ ਰਿਪੋਰਟ ਦਿੱਤੀ ਹੁੰਦੀ ਸਹੀ, ਤੇ ਜਥੇਦਾਰ ਨੂੰ ਕੀ ਲੋੜ ਸੀ ਆਪਣੇ ਬਿਆਨ ਬਦਲਣ ਦੀ?
ਹੂੰ। ਜੀ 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 ਜੀ।
ਕੋਈ ਸਿੱਖ ਵਿਦਵਾਨ ਨਹੀਂ ਲੱਭਾ, ਕੋਈ ਬੁੱਧੀਜੀਵੀ ਨਹੀਂ ਲੱਭਾ, ਕੋਈ ਇਹਨੂੰ ਇਸ ਪੰਜਾਬ ਚੋਂ ਬੰਦਾ ਪੁਰਾਤਨ ਪੰਜਾਬ ਚੋਂ ਨਹੀਂ ਲੱਭਾ, ਤੇ ਤੇਲੰਗਾਨਾ ਭੱਜ ਕੇ ਯਾਰੀ ਦੋਸਤੀ ਲਿਆ ਕੇ ਉਹਨੂੰ ਖੜਾ ਕਰ ਦਿੱਤਾ, ਜਿਹੜਾ ਅਕਾਲ ਤਖਤ ਦੀ ਸੱਤਾ ਨੂੰ ਮੰਨਦਾ ਹੀ ਨਹੀਂ।
ਹੂੰ। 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 ਇਹ ਜਿਹੜਾ ਈਸ਼ਰ ਸਿੰਘ ਨੂੰ ਜਿਹੜਾ ਈਸ਼ਰ ਸਿੰਘ ਨੂੰ ਅਪਾਇੰਟ ਕੀਤਾ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਜਾਂ ਜਾਂ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ?
ਜਥੇਦਾਰ ਅਕਾਲ ਤਖਤ ਵੱਲੋਂ, ਜਥੇਦਾਰ ਅਕਾਲ ਤਖਤ ਵੱਲੋਂ, ਹਰਪ੍ਰੀਤ ਸਿੰਘ ਵੱਲੋਂ।
ਹੂੰ।
ਮੈਂ ਉਹਨੂੰ ਜਥੇਦਾਰ ਨਹੀਂ ਮੰਨਦਾ।
ਇੱਕ ਮਿੰਟ, ਮੈਂ ਕੋਸ਼ਿਸ਼ ਕਰ ਰਿਹਾ, ਮੈਂ ਹਰਪ੍ਰੀਤ ਸਿੰਘ ਜੀ ਨੂੰ ਫੋਨ ਲਾਉਣਾ, ਜੇ ਚੱਕ ਲਿਆ।
ਹਰ ਫਿਰ ਜਦੋਂ ਰਘਬੀਰ ਸਿੰਘ ਨੇ ਮੈਨੂੰ ਇਹ ਗੱਲ ਦੱਸੀ, ਸਿੰਘ ਸਾਹਿਬ ਨੇ, ਵੀ ਇਹਨੇ ਪਾਉ ਕਿਸੇ ਦੀ ਨਹੀਂ ਸੁਣੀ।
ਹੂੰ।
ਅਸੀਂ ਮੁੜ ਕੇ ਨਾ ਕੇਵੜ ਸਾਹਿਬ,
ਹਰਪ੍ਰੀਤ ਸਿੰਘ ਨੇ ਨਹੀਂ ਸੁਣੀ ਕਿਸੇ ਦੀ?
ਹਾਂ, ਹਰਪ੍ਰੀਤ ਸਿੰਘ ਨੇ ਕਿਸੇ ਸਿੰਘ ਸਾਹਿਬ ਦੀ ਗੱਲ ਨਹੀਂ ਸੁਣੀ, ਇਹ ਗਿਆਨੀ ਰਘਬੀਰ ਸਿੰਘ ਦੀ ਜ਼ਬਾਨੀ ਹੈ ਵੀ ਸਾਨੂੰ ਉਹਨੇ ਨਹੀਂ ਕੁਝ ਵਿਖਾਇਆ, ਕੋਈ ਰਿਪੋਰਟ ਨਹੀਂ ਪੜ੍ਹਾਈ, ਕੋਈ ਕਾਗਜ਼ ਨਹੀਂ ਪੜ੍ਹਾਇਆ, ਬੰਦ ਕਰਕੇ ਜੀ ਇਹ ਫੈਸਲਾ ਸਿੰਘ ਸਾਹਿਬਾਂ ਦਾ ਸਾਈਨ ਕਰਾ ਲਿਆ ਸਾਥੋਂ ਤੇ ਚਲੋ ਵੀ ਸ਼੍ਰੋਮਣੀ ਕਮੇਟੀ ਨੂੰ ਭੇਜ ਦਿੱਤੀ।
ਅੱਛਾ। ਹੂੰ। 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 ਹੂੰ।
ਛੱਬੀ ਤਰੀਕ ਨੂੰ ਸ਼੍ਰੋਮਣੀ ਕਮੇਟੀ ਜਾਂਦੀ ਆ, ਉਥੋਂ ਸਤਾਈ ਤਰੀਕ ਨੂੰ ਸਾਡੇ ਤੇ ਫੈਸਲਾ ਜਾਂਦਾ, ਸਾਰੀ ਜਗਟ ਹੋਇਆ।
ਹੂੰ।
ਰਜਿੰਦਰ ਸਿੰਘ ਮਹਿਤਾ,
ਹੂੰ।
ਇਹ ਮੈਨੂੰ ਪਹਿਲੋਂ ਮੇਰੇ ਨਾਲ ਗੁਫ਼ਤਗੂ ਕਰਦੇ ਰਹੇ ਆ ਵੀ ਇਹਨਾਂ ਦੇ ਇਹ ਬੜਾ ਨੇੜੇ ਸੀ ਰੂਪ ਸਿੰਘ ਦੇ ਤੇ ਸੁਖਦੇਵ ਸਿੰਘ ਭੂਰੇ ਦੇ ਤੇ ਆਲੀ ਦੇ।
ਹੂੰ।
ਇਹ ਮੈਨੂੰ ਆਂਹਦੇ ਵੀ ਆਪਾਂ ਕੋਈ ਕੱਢੀਏ, ਕੋਈ ਲੱਭੀਏ ਪੜਾਅ। ਮੈਂ ਕਿਹਾ ਵੀ ਮੈਂ ਤਾਂ ਤੁਹਾਨੂੰ ਸਭ ਕੁਝ ਦੱਸੀ ਜਾਂਦਾ ਵੀ ਮੈਨੂੰ ਸਾਹਮਣੇ ਬਹਾ ਲਓ। ਮਹਿਤੇ ਨਾਲ ਵੀ ਮੇਰੀ ਇਹੋ ਗੱਲ ਹੋਈ ਕਿ ਮੈਨੂੰ ਕਵਲਜੀਤ ਦੇ ਸਾਹਮਣੇ ਬਿਠਾ ਲਓ, ਉੱਚ ਅਧਿਕਾਰੀ ਬਿਠਾ ਲਓ, ਸੱਚ ਆ ਜਾਊਗਾ ਸਾਹਮਣੇ।
ਹੂੰ।
ਇਹਨਾਂ ਫੇਰ ਵੀ ਨਹੀਂ ਬਿਠਾਇਆ, ਕੁਛ ਨਹੀਂ ਕਰਦੇ ਸੀ।
ਹੂੰ।
ਕਿਉਂ ਨਹੀਂ ਬਿਠਾਇਆ ਮਹਿਤੇ ਨੇ, ਕਿਉਂ ਨਹੀਂ ਬਿਠਾਇਆ?
ਹੂੰ।
ਅੱਛਾ, ਉਸ ਤੋਂ ਬਾਅਦ ਫਿਰ ਮਹਿਤੇ ਨੂੰ ਸਾਰੀ ਗੱਲ ਦਾ ਪਤਾ, ਮਹਿਤਾ ਮੀਟਿੰਗ 'ਚ ਬੈਠਾ, ਮਹਿਤਾ ਨਹੀਂ ਬੋਲ ਸਕਦਾ। ਇੱਥੋਂ ਤੱਕ ਕਿ ਇਹ ਜਿਹੜੀ ਰਿਪੋਰਟ ਆ ਮੈਂਬਰਾਂ ਨੂੰ ਵੀ ਨਹੀਂ ਪੜ੍ਹਾਈ ਗਈ। ਮਹਿਤੇ ਨੂੰ ਸਾਰੀ ਗੱਲ ਦਾ ਪਤਾ।
ਹੂੰ।
ਫਿਰ ਈਸ਼ਰ ਸਿੰਘ ਨੂੰ ਸਾਰੀ ਗੱਲ ਦਾ ਪਤਾ। ਜੇ ਈਸ਼ਰ ਸਿੰਘ ਨੇ ਜਥੇਦਾਰ ਅਕਾਲ ਤਖਤ ਨੂੰ ਸਹੀ ਰਿਪੋਰਟ ਦਿੱਤੀ ਆ, ਪਰ ਇਹ ਰਿਪੋਰਟ ਸਹੀ ਨਹੀਂ ਹੈਗੀ।
ਹੂੰ। ਹੂੰ।
ਈਸ਼ਰ ਸਿੰਘ ਖੁਦ ਕਹਿੰਦਾ ਵੀ ਮੈਂ ਸਜ਼ਾਵਾਂ ਦੇਣ ਵਾਸਤੇ ਨਹੀਂ ਕਿਹਾ, ਮੈਂ ਤਾਂ ਰਿਪੋਰਟ ਪੇਸ਼ ਕੀਤੀ ਆ ਵੀ ਆਹ ਚੀਜ਼ ਘੱਟ ਆ।
ਹੂੰ।
ਜੇ ਈਸ਼ਰ ਸਿੰਘ ਨੇ ਸਹੀ ਰਿਪੋਰਟ ਦਿੱਤੀ ਆ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਚਾਰ ਬਿਆਨ ਬਦਲਣ ਦੀ ਕੀ ਲੋੜ ਪੈ ਗਈ? ਪਹਿਲਾ ਬਿਆਨ, ਹੁਣ ਧਿਆਨ ਨਾਲ ਸੁਣਿਓ ਸਰਦਾਰ ਜੀ, ਪਹਿਲਾ ਬਿਆਨ ਪਾਵਨ ਸਰੂਪ ਚੋਰੀ ਹੋ ਗਏ।
ਹੂੰ।
ਕਿੱਥੇ ਚੋਰੀ ਹੋ ਗਏ ਬਈ? ਕਿੰਨੇ ਕੀਤੇ, ਕਿੱਥੇ ਗਏ, ਕਿਉਂ ਨਹੀਂ ਪੜਤਾਲ ਕੀਤੀ ਇਹਦੀ?
ਹੂੰ।
ਜੇ ਤੁਹਾਨੂੰ ਪਤਾ ਵੀ ਪਾਵਨ ਸਰੂਪ ਚੋਰੀ ਹੋ ਗਿਆ, ਇਹਦੀ ਪੜਤਾਲ ਕਰਾ, ਪਰਚੇ ਕਰਾ, ਕਿਉਂ ਨਹੀਂ ਕਰਾਏ?
ਹੂੰ।
ਦੂਜਾ ਬਿਆਨ, ਪਾਵਨ ਸਰੂਪ ਗੁੰਮ ਹੋ ਗਏ।
ਹੂੰ।
ਗੁੰਮ ਕਿੱਥੇ ਹੋ ਗਏ? ਇੱਕ ਵਿਅਕਤੀ ਵੀ ਭੀੜ 'ਚ ਮੇਲੇ 'ਚ ਗੁੰਮ ਹੋ ਗਿਆ।
ਹੂੰ।
ਗੁਰੂ ਮਹਾਰਾਜ ਗੁੰਮ ਹੋ ਸਕਦੇ ਆ? ਕੀ ਦਿਮਾਗ ਹੈ ਇਹਦਾ,
ਬਿਲਕੁਲ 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 ਬਿਲਕੁਲ।
ਕੀ ਕੀ ਸੋਚ ਹੈ ਇਹਦੀ?
ਫਿਰ ਤੀਜਾ ਬਿਆਨ, ਜਿਹੜੇ ਪਏ ਮਤਲਬ ਪਾਵਨ ਸਰੂਪ ਨਾ ਚੋਰੀ ਹੋਏ ਆ, ਨਾ ਗੁੰਮ ਹੋਏ ਆ, ਇਹ ਕਾਗਜ਼ਾਂ 'ਚ ਹੇਰਾਫੇਰੀ ਹੋਈ ਆ।
ਹੂੰ। ਹੂੰ।
ਜੇ ਕਾਗਜ਼ਾਂ 'ਚ ਹੇਰਾਫੇਰੀ, ਜਿਹੜਾ ਉੱਨੀ ਸਾਲ ਤੋਂ ਬਿਠਾਇਆ ਉਹਨੂੰ, ਉਹ ਕਾਗਜ਼ਾਂ 'ਚ ਹੇਰਾਫੇਰੀ ਕਰਦਾ ਰਿਹਾ, ਕਿਉਂ ਨਹੀਂ ਉਹ ਤੇ ਐਕਸ਼ਨ ਲਿਆ?
ਹੂੰ।
ਕਿਉਂ ਨਹੀਂ ਉਹਦੀਆਂ ਬਦਲੀਆਂ ਕਰਦੇ ਰਹੇ? ਦੂਜਿਆਂ ਦੀਆਂ ਸਟਾਫ ਦੀਆਂ ਬਦਲੀਆਂ ਸੁਖਵੰਤ ਸਿੰਘ ਦੀ ਉਸੇ ਵੇਲੇ ਬਦਲੀ ਕਰਕੇ ਟਰਸਟ ਬ੍ਰਾਂਚ ਭੇਜ ਦਿੱਤਾ, ਉਹਨੂੰ ਕਿਉਂ ਨਹੀਂ ਬਦਲਿਆ ਗਿਆ ਦੋ ਹਜ਼ਾਰ ਦਸ ਗਿਆਰਾਂ ਚ, ਜਦੋਂ ਦਸ ਹਜ਼ਾਰ ਗੁਟਕੇ ਦਾ ਰੌਲਾ ਪਿਆ?
ਹੂੰ।
ਹਾਲੀ ਆਪ ਮੰਨਦਾ ਪਿਆ ਹਰਪ੍ਰੀਤ ਸਿੰਘ ਮੱਖੂ ਦੇ ਨਾਲ ਇੰਟਰਵਿਊ ਦੇ ਵਿੱਚ, ਕਿਉਂ ਨਹੀਂ ਬਦਲਿਆ ਗਿਆ ਉਹਨੂੰ?
ਹੂੰ।
ਕੀ ਕਾਰਨ ਸੀ, ਕੀ ਕਮਜ਼ੋਰੀ ਸੀ, ਕੀ ਮਜਬੂਰੀ ਸੀ? ਫਿਰ ਉਸ ਤੋਂ ਬਾਅਦ ਅੱਗੇ ਆ ਜਾਓ, ਚੌਥਾ ਬਿਆਨ ਜਥੇਦਾਰ ਅਕਾਲ ਤਖਤ ਦਾ। ਜਿਹੜੇ ਪਾਵਨ ਸਰੂਪਾਂ ਦੀ ਗੱਲ ਚੱਲਦੀ ਆ, ਧਿਆਨ ਨਾਲ ਸੁਣਿਓ ਸਰ ਜੀ ਇਹ ਗੱਲ, ਜਿਹੜੇ ਪਾਵਨ ਸਰੂਪਾਂ ਦੀ ਗੱਲ ਚੱਲਦੀ ਪਈ ਆ, ਇਹ ਪਹਿਰੇਦਾਰ ਅਖਬਾਰ ਦੇ ਵਿੱਚ ਬਿਆਨ ਹੈ, ਤਾਂ ਉਹਨਾਂ ਮੈਂ ਤੁਹਾਨੂੰ ਤਰੀਕ ਵੀ ਦੱਸ ਦਿਆਂਗਾ WhatsApp ਤੇ।
ਜੀ। ਹੂੰ।
ਜਿਹੜੇ ਪਾਵਨ ਸਰੂਪਾਂ ਦੀ ਗੱਲ ਚੱਲਦੀ ਪਈ ਉਹ ਤੇ ਕਦੇ ਛਪੇ ਹੀ ਨਹੀਂ।
ਹੂੰ।
ਜੇ ਛਪੇ ਹੀ ਨਹੀਂ ਤੇ ਸਾਨੂੰ ਸਜ਼ਾ ਕਾਹਦੀ?
ਹੂੰ।
ਜੇ ਉਹ ਛਪੇ ਹੀ ਨਹੀਂ ਤੇ ਪਤਾਲ ਕਾਹਦੀ?
ਹੂੰ।
ਜੇ ਉਹ ਛਪੇ ਹੀ ਨਹੀਂ ਤੇ ਈਸ਼ਰ ਸਿੰਘ ਨੇ ਇੱਕ ਮਹੀਨਾ ਕਾਹਦੇ ਤੇ ਲਾਤਾ?
ਹੂੰ।
ਇਹ ਸੋ ਮੈਂ ਬੇਨਤੀ ਕਰਦਾ, ਸਵਾਲ ਕਰਦਾ, ਮੈਨੂੰ ਦੱਸੇ ਜਥੇਦਾਰ ਅਕਾਲ ਤਖਤ।
ਇੱਕ ਮਿੰਟ, ਮੈਂ ਨਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਨੰਬਰ ਤੁਹਾਡੇ ਨਾਲ ਗੱਲ ਕਰਦੇ ਕਰਦੇ ਮੈਂ ਚੈਟ ਦੇ ਵਿੱਚ ਕਿਸੇ ਨੂੰ ਕਿਹਾ ਸੀ ਪਰਸਨਲੀ, ਉਹਨਾਂ ਮੈਨੂੰ ਭੇਜਿਆ ਹੋਇਆ। ਮੈਂ ਟਰਾਈ ਕਰਦਾ ਆ, ਮੈਂ ਟਰਾਈ ਕਰਦਾ ਜੀ।
ਕੋਈ ਨਹੀਂ, ਕਰੋ ਗੱਲ, ਮੈਂ ਨਹੀਂ ਬੋਲਾਂਗਾ ਵਿੱਚ। ਹਾਂ ਕਰੋ, ਮੈਂ
ਤੁਸੀਂ ਬੋਲਿਓ ਨਾ ਵਿੱਚ।
ਨਹੀਂ ਜੀ, ਮੈਂ ਨਹੀਂ ਬੋਲਦਾ, ਜਦੋਂ ਕਹੋਗੇ ਉਦੋਂ ਹੀ ਬੋਲੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਬਾਬਾ ਜੀ, ਜਸਪਾਲ ਸਿੰਘ ਨਿੱਝਰ ਗੱਲ ਕਰ ਰਿਹਾ ਜੀ, ਬ੍ਰੇਨ ਔਨ ਟੀਵੀ ਚੰਡੀਗੜ੍ਹ ਤੋਂ। ਤੇ ਜੇ ਮੇਰੀ ਗੱਲ ਤੁਸੀਂ ਜਥੇਦਾਰ ਸਾਹਿਬ ਜੀ ਨਾਲ ਕਰਵਾ ਦਿਓ ਇੱਕ ਡੇਢ ਮਿੰਟ ਵਾਸਤੇ ਹੀ। ਕਿੱਥੇ ਕਿੱਥੇ ਜੀ? ਓਕੇ। ਓਕੇ ਜੀ, ਮੈਂ ਵੇਟ ਕਰਦਾ ਤੁਹਾਡਾ ਜੀ। ਜੀ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਹੁਣ।
ਹਾਂਜੀ ਹਾਂਜੀ ਹਾਂਜੀ, ਹੁਣ ਇਹ ਆ ਵੀ ਜੇ ਜਥੇਦਾਰ ਨੂੰ ਇਹ ਚਾਰ ਬਿਆਨ ਬਦਲਣ ਦੀ ਕੀ ਲੋੜ ਪਈ ਸੀ?
ਹੂੰ।
ਜੇ ਇਹ ਸਿਰਫ ਮਾਮਲਾ ਵਿਗਾੜਨ ਵਾਲੇ ਸਿਰਫ ਮੁੱਢ ਦੋ ਬੰਦੇ, ਇੱਕ ਬੰਦੇ ਦਾ
ਹੂੰ।
ਕਵਲਜੀਤ ਸਿੰਘ ਨੇ ਚਲੋ ਗਲਤੀ ਕੀਤੀ, ਦੂਜਾ ਮਾਮਲਾ ਵਿਗਾੜਨ ਵਾਲੇ ਇਹ ਤਿੰਨ ਬੰਦੇ ਹੋ ਗਏ ਜਿੰਨੇ ਚਿੱਟਾਂ ਰਾਹੀਂ ਪਾਵਨ ਸਰੂਪ ਭੇਜੇ, ਮੁੜ ਕੇ ਚਿੱਟਾਂ ਖੋਹੀਆਂ।
ਹੂੰ।
ਇਹ ਵੇਖੋ, ਮੈਂ ਕਵਲਜੀਤ ਦਾ ਦੋਖੀ ਨਹੀਂ, ਗਲਤੀ ਉਹਨੇ ਕੀਤੀ।
ਹੂੰ। ਆਪਾਂ ਕਿਸੇ ਦੇ ਵੀ ਦੋਖੀ ਨਹੀਂ, ਗੱਲ ਤਾਂ ਮਸਲੇ ਦੇ ਹੱਲ ਦੀ ਹੈ ਨਾ, ਆਪਾਂ ਦੋਖੀ ਕਿਹਦੇ ਆ?
ਅਸੀਂ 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 ਇਹ ਕਹਿੰਦੇ ਆ ਕਿ ਸਿੱਖ ਬੁੱਧੀਜੀਵੀ ਲੈ ਲਓ, ਨਿਹੰਗ ਸਿੰਘ ਜਥੇਬੰਦੀਆਂ ਲੈ ਲਓ, ਖਾੜਕੂ ਜਥੇਬੰਦੀਆਂ ਲੈ ਲਓ, ਇਹ ਹੋਰ ਵਿਦਵਾਨ ਲੈ ਲਓ, ਸਿੱਖ ਜੱਜ ਲੈ ਲਓ, ਰਿਟਾਇਰ ਜੱਜ ਲੈ ਲਓ, ਮੌਜੂਦਾ ਜੱਜ ਲੈ ਲਓ, ਸਿੱਖ ਚੰਗੇ ਵਕੀਲ ਲੈ ਲਓ, ਸਿੱਖ ਚੰਗੇ ਪੱਤਰਕਾਰ ਲੈ ਲਓ, ਮੀਡੀਆ ਦੇ ਚੰਗੇ ਸੁਲਝੇ ਹੋਏ ਬੰਦੇ ਲੈ ਲਓ, ਇਹਨਾਂ ਦੀ ਇੱਕ ਕਮੇਟੀ ਬਣਾਓ, ਨਾ ਕਿ ਆਪਣੇ ਚਹੇਤਿਆਂ।
ਹੂੰ। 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 ਹੂੰ।